ਮੈਂ ਪਹਿਲਾਂ ਤਾਂ ਗਿੱਦੜਬਾਹੇ ਦੇ ਲੋਕਾਂ ਨੂੰ ਕਹਿਣਾ, ਹਲਕਾ ਗਿੱਦੜਬਾਹੇ ਦੇ ਜਿੰਨੇ ਵੀ ਹੈਗੇ ਆ, ਮੈਂ ਕਹਿੰਦਾ ਕਿ ਮਿੱਤਰੋ ਤਕੜੇ ਹੋ ਜਾਓ। ਡਿੰਪੀ ਢਿੱਲੋਂ ਦੀ ਆਪਦੀ ਜ਼ੁਬਾਨੀ ਆ ਵੀ 100 ਕਰੋੜ ਰੁਪਈਆ ਆ ਗਿਆ। ਠੀਕ ਹੈ। ਉਹ ਕਹਿੰਦੇ ਵੀ ਡਿੰਪੀ ਢਿੱਲੋਂ ਕਹਿੰਦੇ ਅਮਨ ਅਰੋੜਾ ਤੇ ਲਾਡੀ ਢੋਸ ਐਡੀ ਡਿੱਗੀ ਭਰ ਕੇ ਕਾਰ ਦੀ 100 ਕਰੋੜ ਰੁਪਈਆ ਕਹਿੰਦੇ ਮੈਨੂੰ ਦੇ ਗਏ। ਉਹਨਾਂ ਦੀ ਆਪਦੀ ਜ਼ੁਬਾਨੀ ਸਟੇਜ ਤੋਂ ਬੋਲਿਆ, ਆਪਦੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿੰਮੇਵਾਰ ਜਿਹੜੇ ਐਮਐਲਏ ਹੋਰ ਉਹਨਾਂ ਦੀ ਹਾਜ਼ਰੀ 'ਚ ਬੋਲਿਆ, ਇੱਕ ਪਬਲਿਕ ਕਾਨਫਰੰਸ ਦੇ ਵਿੱਚ ਬੋਲਿਆ। ਮੈਂ ਕਹਿੰਦਾ ਕਿ ਤੁਹਾਡੇ ਵਾਸਤੇ ਆਇਆ ਹੋਣਾ 100 ਕਰੋੜ ਰੁਪਈਆ, ਕਿਉਂਕਿ ਜਿਹੜੇ ਵਿਕਾਸ ਵਾਸਤੇ ਪੈਸੇ ਆਉਂਦੇ ਨਾ ਤਾਰਾ ਜੀ, ਉਹ ਪੈਸੇ ਆਉਂਦੇ ਆ ਚੈੱਕ ਰਾਹੀਂ, ਉਹ ਆਉਂਦੇ ਇੱਕ ਪ੍ਰੋਟੈਸਟ ਰਾਹੀਂ, ਆਪਣਾ ਇੱਕ ਸਕੀਮ ਰਾਹੀਂ, ਇੱਕ ਉਹਦਾ ਚੇਨ ਹੁੰਦੀ ਆ ਉਹਦੀ, ਕਿਹੜੇ ਤਰੀਕੇ ਆਊਗਾ। ਇਹ ਜਿਹੜਾ 100 ਕਰੋੜ ਡਿੱਗੀ ਭਰ ਕੇ ਦੇਤਾ, ਇਹ ਬਲੈਕ ਮਨੀ ਹੈ। ਠੀਕ ਹੈ। ਡਿੰਪੀ ਢਿੱਲੋਂ ਨੇ ਸਾਫ਼ ਆਖਿਆ ਕਿ ਅਮਨ ਅਰੋੜਾ ਤੇ ਲਾਡੀ ਢੋਸ 100 ਕਰੋੜ ਮੈਨੂੰ ਦੇ ਗਏ ਆ ਵੀ ਲੈ ਵੀ ਡਿੰਪੀ ਲਾ ਲਾ ਹੀ ਆਖਿਆ, ਵਿਕਾਸ ਤੇ ਨਹੀਂ ਆਖਿਆ। ਤੇ ਕਹਿੰਦੇ ਮਾਨ ਸਾਹਿਬ ਨੇ ਭੇਜਿਆ, ਸ਼ੁਰੂ ਕਰ। ਮੈਂ ਤੁਹਾਨੂੰ ਆਪਣੀ ਇੱਕ ਪਿਛਲੀ ਗੱਲਬਾਤ ਹੋਈ ਸੀ, ਉਹ 'ਚ ਤਾਰਾ ਜੀ ਮੈਂ ਤੁਹਾਨੂੰ ਕਿਹਾ ਸੀ ਕਿ ਡਿੰਪੀ ਢਿੱਲੋਂ ਪਿੱਛੇ ਦੋ ਇਲੈਕਸ਼ਨ ਹਾਰ ਗਿਆ ਅਕਾਲੀ ਦਲ 'ਚ ਹੁੰਦਿਆਂ, ਤੇ ਡਿੰਪੀ ਢਿੱਲੋਂ ਨੇ ਮੈਨੂੰ ਆਪਦੀ ਜ਼ੁਬਾਨੀ ਇਹ ਗੱਲ ਆਖੀ ਸੀ ਕਿ ਪਹਿਲੇ ਇਲੈਕਸ਼ਨ ਤੇ ਜਿਹੜਾ ਸੀ ਉਹ ਕਹਿੰਦਾ ਅਸੀਂ ਉਦੋਂ ਸੋਚਿਆ ਸੀ ਕਿ ਸਾਡਾ 20 ਤੋਂ 25 ਕਰੋੜ ਲੱਗੂਗਾ, ਪਰ ਉਦੋਂ ਸਾਡਾ 30 ਕਰੋੜ ਲੱਗਿਆ। ਉਹ ਕਹਿੰਦਾ ਐਤਕੀ ਅਸੀਂ ਇਹ ਗੱਲ ਸੋਚੀ ਹੈ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਮੈਂ ਇੱਕ ਪਰਸਨਲ ਕੰਮ ਦੇ ਵਿੱਚ ਡਿੰਪੀ ਢਿੱਲੋਂ ਨੂੰ ਕਈ ਵਾਰੀ ਮਿਲਿਆ। ਦੂਜੀ ਵਾਰ ਦਾ ਕਹਿੰਦਾ ਜਿਹੜਾ ਸਾਡਾ ਇਲੈਕਸ਼ਨ ਆਹ ਹੁਣ ਲੰਘ ਕੇ ਗਿਆ 2022 ਦਾ, ਇਹਦੇ ਵਿੱਚ ਕਹਿੰਦਾ ਵੀ ਸਾਡਾ ਜਿਹੜਾ ਟੀਚਾ ਉਹ 30 ਕਰੋੜ ਦਾ ਹੈ, ਪਰ ਮੈਨੂੰ ਲੱਗਦਾ ਕਿ ਸਾਡਾ 35 ਕਰੋੜ ਨਾਲ ਵੀ ਸਰਨਾ ਨਹੀਂ। ਮੈਂ ਤੁਹਾਨੂੰ ਪਿਛਲੀ ਇੰਟਰਵਿਊ 'ਚ ਕਿਹਾ ਸੀ ਕਿ ਡਿੰਪੀ ਢਿੱਲੋਂ ਅਸਲ ਦੇ ਵਿੱਚ ਕਾਰਨ ਕੀ ਹੈ, ਇੱਕ ਤਾਂ ਆਪਦੀ ਟਰਾਂਸਪੋਰਟ ਬਚਾਉਣ ਵਾਸਤੇ ਵੀ ਇੱਕ ਜਿਵੇਂ ਸਾਰੇ ਰੌਲਾ ਪੰਜਾਬ 'ਚ ਵੀ ਇੱਕ ਬੱਸ ਦੇ ਪਰਮਿਟ ਦੇ ਚਾਰ ਚਾਰ ਬੱਸਾਂ ਚਲਾਉਣੀਆਂ, ਤੇ ਦੂਜੇ ਨੰਬਰ ਤੇ ਜਿਹੜਾ ਹੈਗਾ ਮੈਂ ਤੁਹਾਨੂੰ ਇਹ ਗੱਲ ਸਾਫ਼ ਆਖੀ ਸੀ ਕਿ ਉਹ ਆਪਦੇ ਪਿਛਲੇ ਜਿਹੜੇ 50, 55, 60, 65, 70 ਕਰੋੜ ਜਿਹੜਾ ਪਿਛਲੇ ਇਲੈਕਸ਼ਨ 'ਚ ਲੱਗ ਗਿਆ ਨਾ, ਉਹਦੀ ਰਿਕਵਰੀ ਵਾਸਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਹੋ ਸਕਦਾ ਹੈ ਕਿ ਸੁਖਬੀਰ ਬਾਦਲ ਕੋਲੋਂ ਬਾਗੀ ਨਾ ਹੋਇਆ ਹੋਵੇ, ਇੱਕ ਇਜਾਜ਼ਤ ਹੀ ਲਈ ਹੋਵੇ ਕਿ ਬਾਦਲ ਸਾਹਿਬ ਤੁਸੀਂ ਦੇਖੋ ਮੈਂ ਤੁਹਾਡਾ ਵਫਾਦਾਰ ਹਾਂ ਤੇ ਮੇਰਾ ਐਡਾ ਵੱਡਾ ਨੁਕਸਾਨ ਹੋ ਗਿਆ ਤੇ ਮੈਂ ਉਹ ਪੂਰਾ ਕਰਨਾ ਹੈ। ਤੇ ਹੁਣ ਇੱਕ ਵੱਡੇ ਟਰਾਂਸਪੋਰਟਰ ਤੋਂ, ਕਿਉਂਕਿ ਇਹ ਤਾਂ ਆਪਾਂ ਨੂੰ ਸਾਫ਼ ਪਤਾ ਹੈ ਜੀ ਕਿ ਅਰਵਿੰਦ ਕੇਜਰੀਵਾਲ ਬਹੁਤ ਵੱਡੀ ਜੋਕ ਹੈ ਪੈਸਿਆਂ ਦੇ ਮਾਮਲੇ ਦੇ ਵਿੱਚ। ਅਰਵਿੰਦ ਕੇਜਰੀਵਾਲ ਨੇ ਹੋ ਸਕਦਾ ਇਹ ਡੋਰੇ ਪਾਏ ਹੋਣ, ਨਹੀਂ ਤਾਂ ਫਿਰ ਉੱਥੋਂ ਇਹ ਬਣਦਾ ਹੀ ਨਹੀਂ ਸੀ ਕਿ ਜਿਵੇਂ ਉੱਥੋਂ ਸ਼ਰਮੇ ਨੂੰ ਜਿਹੜਾ ਹੈਗਾ ਹਲਕਾ ਇੰਚਾਰਜ ਸੀ, ਪਿਛਲਾ ਇਲੈਕਸ਼ਨ ਲੜਿਆ ਹਨਾ, ਐਡਵੋਕੇਟ ਹੈ, ਇਹੋ ਜਿਹੇ ਬੰਦੇ ਨੂੰ ਇਗਨੋਰ ਕਰਨਾ ਬਣਦਾ ਹੀ ਨਹੀਂ ਸੀ ਜਿਹੜੇ ਬੰਦੇ ਕੋਲ ਆਪ ਦੀ ਪਰਸਨਲ ਵੋਟ ਬੈਂਕ 10-15 ਹਜ਼ਾਰ ਵੋਟ ਜਿਹਦੇ ਕੋਲ ਆਪ ਦੀ ਪਰਸਨਲ ਜੁੜੀ ਹੋਈ ਹੈ। ਇਹੋ ਜਿਹੇ ਬੰਦੇ ਨੂੰ ਟਿਕਟ ਦੇਣ ਤੋਂ ਇਗਨੋਰ ਕੀਤਾ ਨਹੀਂ ਜਾ ਸਕਦਾ ਸੀ। ਮੇਰੇ ਖਿਆਲ 'ਚ ਪਹਿਲਾਂ ਇੱਕ ਵੱਡਾ ਗੱਫਾ ਦਿੱਲੀ ਵਾਲੇ ਪਾਸੇ ਨੂੰ ਡਿੰਪੀ ਢਿੱਲੋਂ ਨੇ ਸਿੱਟਿਆ ਹੋਊਗਾ। ਇੱਕ ਫੋਟੋ ਵੀ ਪਾਈ ਸੀਗੀ ਅਰਵਿੰਦ ਕੇਜਰੀਵਾਲ ਦੇ ਨਾਲ। ਮੇਰੇ ਖਿਆਲ 'ਚ ਉਹ ਫੋਟੋ ਉਦੋਂ ਦੀ ਹੋਊਗੀ ਜਦੋਂ ਕੋਈ ਗੱਫਾ ਡਿੰਪੀ ਢਿੱਲੋਂ ਨੇ ਸਿੱਟਿਆ ਹੋਊਗਾ। ਬਈ ਫਿਰ ਜਦੋਂ ਗੱਫੇ ਸਿੱਟਣਗੇ ਤਾਂ ਗੱਫੇ ਆਉਣਗੇ ਵੀ। ਜਦੋਂ ਹੁਣ ਇਹ ਗੱਲ ਡਿੰਪੀ ਢਿੱਲੋਂ ਨੇ ਆਪਦੀ ਸਟੇਜ ਤੇ ਮੂੰਹੋਂ ਮੰਨ ਲਈ ਕਿ 100 ਕਰੋੜ ਰੁਪਈਆ ਅਮਨ ਅਰੋੜਾ ਤੇ ਲਾਡੀ ਢੋਸ ਗੱਡੀ ਦੀ ਐਡੀ ਡਿੱਗੀ ਭਰ ਕੇ ਮੈਨੂੰ ਦੇ ਗਏ ਤੇ ਕਹਿੰਦੇ ਵੀ ਡਿੰਪੀ ਵਰਤ ਇਹਨਾਂ ਪੈਸਿਆਂ ਨੂੰ ਲਾ, ਇਹ ਮਾਨ ਸਾਹਿਬ ਨੇ ਭੇਜੇ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਕਿ ਦੇਖੋ ਅਸਲ ਦੇ ਵਿੱਚ ਡਿੰਪੀ ਢਿੱਲੋਂ ਨਾ ਹਲਕਾ ਇੰਚਾਰਜ ਹੈ, ਨਾ ਡਿੰਪੀ ਢਿੱਲੋਂ MLA ਹੈ, ਨਾ ਸਰਕਾਰ ਦਾ ਕੋਈ ਹਿੱਸਾ ਹੈ। ਇੱਕ ਸਿਰਫ ਅਕਾਲੀ ਦਲ ਨੂੰ, ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਸ਼ਾਮਲ ਹੋਇਆ ਬੰਦਾ ਹੈ। ਇੱਕ ਸ਼ਾਮਲ ਹੋਏ ਬੰਦੇ ਨੂੰ 100 ਕਰੋੜ ਰੁਪਈਆ ਨਗਦ ਭੇਜ ਦੇਣ ਦੀ ਕੀ ਤੁਕ ਬਣਦੀ ਹੈ?
ਇੱਕ ਆਪਣੇ ਜਿਹੜੇ ਸਰੋਤੇ ਤੁਹਾਨੂੰ ਸੁਣ ਰਹੇ ਆ ਕਿਤੇ ਉਹ ਐ ਨਾ ਕਹਿੰਦੇ ਵੀ ਇਹ ਤੁੱਕ ਆ ਵੀ ਉਹ ਐਸਟੀਮੇਟ ਮਾਰੀ ਜਾਂਦੇ, ਗੱਲਾਂ ਹੀ ਮਾਰੀ ਜਾਂਦੇ ਆ।
ਜੀ। ਜੀ। ਜੀ।
ਆਪਾਂ ਵੀਡੀਓ ਵਿਖਾ ਦਈਏ ਉਹਨਾਂ ਦੀ।
ਮੈਂ ਤੁਹਾਨੂੰ ਬਕਾਇਦਾ, ਮੈਂ ਤੁਹਾਨੂੰ ਬਕਾਇਦਾ, ਮੈਂ ਸਬੂਤਾਂ ਤੋਂ ਬਿਨਾਂ
ਡਿੰਪੀ ਢਿੱਲੋਂ ਦੀ। ਆਪਾਂ ਇੱਕ ਤੁਹਾਨੂੰ ਕਲਿੱਪ ਵੀ ਵਿਖਾਉਂਦੇ ਆ ਡਿੰਪੀ ਢਿੱਲੋਂ ਦੀ।
ਜੀ।
ਤੁਸੀਂ ਆਹ ਕਲਿੱਪ ਆਪ ਹੀ ਵੇਖ ਲਓ। ਤੁਹਾਨੂੰ ਕਲਿੱਪ ਦਿਖਾ ਰਹੇ ਆ ਜਿਹਦੇ ਵਿੱਚ ਖੁਦ ਸਟੇਜ ਤੇ ਡਿੰਪੀ ਢਿੱਲੋਂ ਕਹਿ ਰਿਹਾ ਵੀ ਆਹ 100 ਕਰੋੜ ਰੁਪਇਆ ਮਾਨ ਸਾਹਿਬ ਨੇ ਮੈਨੂੰ ਭੇਜਿਆ, ਡਿੱਗੀ ਭਰੀ ਆ। ਆਹ ਵੀਡੀਓ ਪਹਿਲਾਂ ਤੁਸੀਂ ਸੁਣ ਲਓ।
ਡਿੰਪੀ, ਇਹ ਤਾਂ ਤੈਨੂੰ ਟ੍ਰੇਲਰ ਵਿਖਾਇਆ, ਕੰਮ ਸ਼ੁਰੂ ਕਰ, ਫਿਰ ਵੇਖੀ। ਸਟਾਰਟ ਕਰਤੇ ਕੰਮ, ਕੰਮ ਸ਼ੁਰੂ ਹੋ ਗਿਆ। ਇੱਕ ਮਹੀਨੇ ਬਾਅਦ ਸਾਡੇ ਇੰਚਾਰਜ ਅਮਨ ਅਰੋੜਾ ਸਾਹਿਬ ਤੇ ਲਾਡੀ ਢੋਸ ਸਾਹਿਬ, ਇਹ ਦੋਨੇ ਆਏ, ਕਾਰ ਦੀ ਐਡੀ ਡਿੱਗੀ ਭਰੀ ਵੀ 100 ਕਰੋੜ ਰੁਪਈਆ ਇਹਨਾਂ ਨੇ ਲਿਆ ਕੇ ਰੱਖਤਾ, ਕਹਿੰਦੇ ਚੱਕ, ਮਾਨ ਸਾਹਿਬ ਨੇ ਭੇਜਿਆ। ਪਹਿਲੇ ਹੱਲੇ ਹੀ ਸਾਰੀਆਂ ਜੋ ਜੋ ਚੀਜ਼ਾਂ ਚਾਹੀਦੀਆਂ ਸੀ, ਕੰਮ ਸ਼ੁਰੂ। ਇਹ ਤਾਂ ਕੋਡ ਲੱਗ ਗਿਆ, ਕੋਡ ਲੱਗ ਗਿਆ, ਇਸ ਕਰਕੇ ਥੋੜਾ ਜਿਹਾ ਕੰਮ ਠੰਡਾ ਪੈ ਗਿਆ। ਨਹੀਂ, ਅੱਜ ਨੂੰ ਤਾਂ ਅੱਧਾ ਕੰਮ ਨਿਬੇੜਿਆ ਹੁੰਦਾ।
ਮੈਂ ਕਹਿੰਦਾ ਵੀ ਦੇਖੋ, 100 ਕਰੋੜ ਰੁਪਈਆ ਆ ਗਿਆ। ਪਹਿਲੀ ਗੱਲ ਤਾਂ ਇਹਦੇ ਤੇ ਸਭ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਕਿ ਤੁਸੀਂ ਪਬਲਿਕਲੀ ਲੋਕਾਂ ਨੂੰ ਇਹ ਗੱਲ ਕਿਵੇਂ ਕਹਿ ਰਹੇ ਹੋ।
ਜੀ।
ਹੁਣ ਡਿੰਪੀ ਇਹ ਇਸ ਗੱਲ ਦੇ ਨਾਲ ਇਹ ਇਮਾਨਦਾਰੀ ਦਾ ਢੰਡੋਰਾ ਪਿੱਟ ਕੇ ਸੱਤਾ ਦੇ ਵਿੱਚ ਆਈ ਵੀ ਪਾਰਟੀ ਆਮ ਆਦਮੀ ਪਾਰਟੀ, ਕਿ ਇਹ ਲੁੱਟਦੇ ਆ ਪਹਿਲੀਆਂ ਪਾਰਟੀਆਂ ਵਾਲੇ, ਆਹ ਕਰਦੇ ਆ, ਉਹ ਕਰਦੇ ਆ, ਐ ਨਹੀਂ ਕਰਦੇ, ਐ ਨਹੀਂ ਕਰਦੇ। ਇਹ ਚੀਜ਼ਾਂ ਸਾਰੀਆਂ ਇਹੋ ਜਿਹਾ ਪ੍ਰਚਾਰ ਕਰਕੇ ਇਹ ਸੱਤਾ ਤੇ ਕਾਬਜ਼ ਹੋਏ ਆ। ਹੁਣ ਜੇ ਇਮਾਨਦਾਰ ਪਾਰਟੀ ਆ ਨਾ, ਜੇ ਕੱਟੜ ਇਮਾਨਦਾਰ ਪਾਰਟੀ ਆ, ਚਾਹੇ ਭਗਵੰਤ ਮਾਨ ਹੋਣ, ਚਾਹੇ ਅਰਵਿੰਦ ਕੇਜਰੀਵਾਲ ਹੋਣ ਤੇ ਚਾਹੇ ਬਾਕੀ ਸਾਰੀ ਉਹਨਾਂ ਦੀ ਲੌਬੀ ਜਿੰਨੀ ਹੈਗੀ, ਜੇ ਇਹ ਕੱਟੜ ਇਮਾਨਦਾਰ ਹੈ ਤਾਂ ਸਭ ਤੋਂ ਪਹਿਲਾਂ ਮੈਂ ਕਹਿੰਦਾ ਕਿ ਇਲੈਕਸ਼ਨ ਕਮਿਸ਼ਨ ਇਸ ਗੱਲ ਤੇ ਸਖਤ ਕਾਰਵਾਈ ਕਰੇ, ਸਖਤ ਸਟੈਂਡ ਲਵੇ। ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਪਹਿਲਾਂ ਡਿੰਪੀ ਢਿੱਲੋਂ ਤੇ। ਪਹਿਲੀ ਗੱਲ ਤਾਂ ਮੈਂ ਕਹਿਣਾ ਕਿ ਉਮੀਦਵਾਰੀ ਰੱਦ ਹੋਣੀ ਚਾਹੀਦੀ ਹੈ।
ਜੀ ਜੀ।
ਜੇ ਵਾਕਈ ਕੋਈ ਲੋਕਤੰਤਰ ਨਾਂ ਦੀ ਚੀਜ਼, ਸੰਵਿਧਾਨ ਦਾ ਪਾਲਣ ਤੇ ਲੋਕਤੰਤਰ ਨਾਂ ਦੀ ਚੀਜ਼ ਜੇ ਸਾਡੇ ਦੇਸ਼ 'ਚ ਹੈਗੀ ਹੈ, ਸਭ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਦਾ ਇਹ ਫਰਜ਼ ਬਣਦਾ ਕਿ ਇਲੈਕਸ਼ਨ ਕਮਿਸ਼ਨ ਸਖਤ ਸਟੈਂਡ ਲਵੇ, ਡਿੰਪੀ ਢਿੱਲੋਂ ਦੀ ਉਮੀਦਵਾਰੀ ਜਿਹੜੀ ਹੈ ਉਹ ਰੱਦ ਕਰੇ।
ਜੀ। ਜੀ। ਜੀ।
ਕਿਉਂਕਿ ਦੇਖੋ, ਤੁਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਮੈਂ ਬਹੁਤ ਥਾਵਾਂ ਤੇ ਇਹ ਗੱਲ ਕਹਿਣਾ ਹੁੰਦਾ ਹੈ ਕਿ ਇੱਕ ਸਿਸਟਮ ਇਹਨਾਂ ਲੋਕਾਂ ਵਾਸਤੇ ਵੀ ਬਣਨਾ ਚਾਹੀਦਾ।
ਜੀ ਜੀ ਜੀ।
ਕਿੰਨੇ ਕਿੰਨੇ ਵੱਡੇ ਵਾਅਦੇ ਲੋਕਾਂ ਨਾਲ ਝੂਠੇ ਕਰਕੇ, ਲੋਲੀਪੌਪ ਇਹ ਲੋਕਾਂ ਨੂੰ ਦੇ ਕੇ ਸੱਤਾ ਦੀ ਕੁਰਸੀ ਤੇ ਕਾਬਜ਼ ਹੋ ਕੇ ਮੁੜ ਕੇ ਲੋਕਾਂ ਦੀ ਬਾਤ ਨਹੀਂ ਪੁੱਛਦੇ 5 ਸਾਲ ਇਹ। ਉਹੀ ਕੁਝ ਪਿਛਲੇ 2.5 ਪੌਣੇ 3 ਸਾਲਾਂ ਤੋਂ ਹੋ ਰਿਹਾ ਪੰਜਾਬ ਦੇ ਵਿੱਚ। ਕਿੰਨੇ ਸਬਜ਼ ਬਾਗ ਲੋਕਾਂ ਨੂੰ ਦਿਖਾਏ ਸੀ ਇਹਨਾਂ ਨੇ, ਅਰਵਿੰਦ ਕੇਜਰੀਵਾਲ ਨੇ ਦਿਖਾਏ, ਕਦੇ ਬਰਗਾੜੀ ਦਾ ਆਖਿਆ ਕਿ ਦੋਸ਼ੀ ਕਿਉਂ ਨਹੀਂ ਫੜੇ ਜਾ ਸਕਦੇ, ਸਾਡੀ ਸਰਕਾਰ ਆਊਗੀ ਅਸੀਂ 24 ਘੰਟੇ 'ਚ ਦੋਸ਼ੀ ਫੜ ਕੇ ਦਿਖਾਵਾਂਗੇ। ਫੜੇ ਗਏ? ਕਿਉਂ ਨਹੀਂ ਫੜੇ? ਪਰਾਲੀ ਬਾਰੇ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਪਰਾਲੀ ਕਿਵੇਂ ਨਹੀਂ ਖਤਮ ਹੋ ਸਕਦੀ, ਅਸੀਂ ਉਹਦੇ ਵਾਸਤੇ ਇੱਕ ਸਪਰੇਅ ਦੇਵਾਂਗੇ। 24 ਘੰਟਿਆਂ ਦੇ ਵਿੱਚ ਜਿਹੜੀ ਪਰਾਲੀ ਹੈ ਉਹ ਖਾਦ ਦੇ ਵਿੱਚ ਤਬਦੀਲ ਹੋ ਜਾ ਕਰੂਗੀ। ਕਿਉਂ ਨਹੀਂ ਦਿੱਤੀ? ਹੁਣ ਧੜਾ ਧੜ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਜਿਹੜੇ ਪੰਜਾਬ ਪ੍ਰਤੀ ਜਾਂ ਕਿਸਾਨ ਮਜ਼ਦੂਰ ਪ੍ਰਤੀ ਚਿੰਤਤ ਹੈ, ਉਹ ਦੇਖੋ ਮੰਡੀਆਂ ਦੇ ਵਿੱਚ ਫਿਰਦੇ ਆ, ਉਹ ਦੇਖੋ ਖੇਤਾਂ ਦੇ ਵਿੱਚ ਫਿਰਦੇ ਆ, ਤੇ ਉੱਥੇ ਧੜਾ ਧੜ ਪੁਲਿਸ ਜਿਹੜੀ ਹੈ ਕਿ ਸਾਨੂੰ ਸੈਟੇਲਾਈਟ ਦੱਸਦਾ ਵੀ ਪਰਾਲੀ ਨੂੰ ਅੱਗ ਲਾਤੀ, ਪਰਾਲੀ ਨੂੰ ਅੱਗ ਲਾਤੀ। ਸੈਟੇਲਾਈਟ ਇਹ ਤਾਂ ਦੱਸਦਾ, ਤੁਹਾਡੇ ਸੈਟੇਲਾਈਟ ਨੇ ਇਹ ਕਿਉਂ ਨਹੀਂ ਦੱਸਿਆ ਕਿ 15-15 20-20 ਦਿਨਾਂ ਤੋਂ, 25-25 ਦਿਨਾਂ ਤੋਂ ਕਿਸਾਨ ਜਿਹੜਾ ਮੰਡੀਆਂ ਦੇ ਵਿੱਚ ਰੁਲੀ ਜਾਂਦਾ ਹੈ? ਮਾਨ ਸਾਹਿਬ ਦੀ ਆਪਦੀ ਜ਼ਬਾਨੀ ਸੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਕਿ ਸਾਡੀ ਸਰਕਾਰ ਬਣੂਗੀ, ਕਿਸਾਨ ਸਵੇਰ ਆਊਗਾ, ਸ਼ਾਮ ਨੂੰ ਆਪਦੀ ਟਰਾਲੀ ਜਿਹੜੀ ਆਪਦੀ ਫਸਲ, ਆਪਦਾ ਝੋਨਾ, ਆਪਦੀ ਕਣਕ ਜੋ ਵੀ ਹੋਊ ਤੋਲ ਕੇ, ਦੀਵਾਲੀ ਦਾ ਸਪੈਸ਼ਲ ਜ਼ਿਕਰ ਉਹਨੇ ਝੋਨੇ ਦਾ ਕੀਤਾ ਸੀ ਕਿ ਚਾਹੇ ਤੁਸੀਂ ਜਿਹੜਾ ਮਰਜ਼ੀ ਲਾਓ, ਜਿਹੜਾ ਬੀਜ ਅਸੀਂ ਸਿਫਾਰਿਸ਼ ਕਰਾਂਗੇ, ਠੀਕ ਹੈ, ਤੇ ਤੁਸੀਂ ਉਹ ਲਾਓ ਤੇ ਅਸੀਂ ਉਹ ਫਸਲ ਸ਼ਾਮ ਨੂੰ ਚੁੱਕਿਆ ਕਰਾਂਗੇ ਤੇ ਦੀਵਾਲੀਆਂ ਦੁਸਹਿਰੇ ਜਿਹੜੇ ਕਿਸਾਨ ਆਪਦੇ ਘਰੇ ਵੇਖੂਗਾ। ਪਰ ਕੀ ਦੁਰਦਸ਼ਾ ਹੋਈ ਹੈ, ਕਿਸਾਨ ਰੁਲਿਆ। ਮੈਂ ਕਹਿੰਦਾ ਕਿ ਜੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਲੈਕਸ਼ਨ ਕਮਿਸ਼ਨ ਨੂੰ ਜਾਂ ਸਾਡੀਆਂ ਮਾਨਯੋਗ ਅਦਾਲਤਾਂ, ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ, ਉਹਨਾਂ ਨੂੰ ਵੀ ਸਖਤ ਸਟੈਂਡ ਇੱਥੇ ਲੈਣਾ ਚਾਹੀਦਾ ਕਿ ਤੁਸੀਂ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਲੋਕਾਂ ਨਾਲ ਕਰੋਗੇ ਨਾ, ਜੇ ਤੁਸੀਂ ਉਹ ਤੇ ਖਰੇ ਨਾ ਉਤਰੇ, ਜੇ ਤੁਸੀਂ ਉਹਨੂੰ ਇਨ ਬਿਨ ਲਾਗੂ ਨਹੀਂ ਕਰਦੇ, ਤਾਂ ਕੁਝ ਪਰਸੈਂਟੇਜ ਰੱਖ ਲਓ ਕਿ ਉਹਨੂੰ 90% ਲਾਗੂ ਕਰੋ, ਉਹਨੂੰ 85 ਕਰੋ, 80 ਕਰੋ, 70 ਕਰੋ, 75 ਕਰੋ, ਕੋਈ ਮਾਪਦੰਡ ਤਾਂ ਰੱਖੋ ਨਾ ਕਿ ਤੁਸੀਂ ਉਹਨਾਂ ਦੇ ਵਿੱਚੋਂ ਇੰਨੇ ਪਰਸੈਂਟ ਜੇ ਤੁਸੀਂ ਆਪਦੇ ਜਿਹੜੇ ਉਹ ਚੋਣ ਮੈਨੀਫੈਸਟੋ ਦੇ ਵਾਅਦੇ ਪੂਰੇ ਨਹੀਂ ਕਰਦੇ ਤਾਂ ਕੋਈ ਕਾਰਵਾਈ ਇਹਨਾਂ ਲੋਕਾਂ ਤੇ ਵੀ ਹੋਣੀ ਚਾਹੀਦੀ, ਸਜ਼ਾ ਇਹਨਾਂ ਨੂੰ ਵੀ ਹੋਣੀ ਚਾਹੀਦੀ, ਜਾਂ ਇਹਨਾਂ ਨੂੰ ਅਗਲੇ ਇਲੈਕਸ਼ਨ ਲੜਨ ਤੇ ਪਾਬੰਦੀ ਹੋਣੀ ਚਾਹੀਦੀ। ਹੁਣ ਕਿੱਡਾ ਵੱਡਾ ਇਹ, ਮੈਂ ਕਹਿੰਦਾ ਵੀ ਜੇ ਤਾਂ ਦੋਨੋਂ ਚੀਜ਼ਾਂ, ਕੋਈ ਬੰਦਾ ਪਬਲਿਕਲੀ ਸਟੇਜ ਤੋਂ ਐਡੀ ਵੱਡੀ ਗੱਲ ਕਹਿ ਨਹੀਂ ਸਕਦਾ ਜਿੱਡੀ ਡਿੰਪੀ ਢਿੱਲੋਂ ਕਹਿ ਗਿਆ ਕਿ 100 ਕਰੋੜ ਰੁਪਈਆ ਮਾਨ ਸਾਹਿਬ ਨੇ ਭੇਜਿਆ। ਇਹ ਗੱਲ ਕਹਿੰਦਾ ਅਮਨ ਅਰੋੜਾ ਤੇ ਲਾਡੀ ਢੋਸ ਨੇ ਮੈਨੂੰ ਐਡੀ ਡਿੱਗੀ ਕਾਰ ਦੀ ਭਰ ਕੇ ਲਿਆ ਗਿਆ, ਕਿ ਆ ਚੱਕ 100 ਕਰੋੜ, ਕੰਮ ਸ਼ੁਰੂ ਕਰ।
ਇੱਕ ਤਾਂ ਹੁੰਦਾ ਆਉਣਾ, ਇੱਕ ਕਹਿੰਦਾ ਆ ਗਿਆ।
ਆ ਗਿਆ, 100 ਕਰੋੜ ਆ ਗਿਆ, ਪਰ ਨਾਲ ਇਹ ਗੱਲ ਆਖੀ ਕਿ ਇਲੈਕਸ਼ਨ ਕੋਡ ਲੱਗ ਗਿਆ। ਜੇ ਕਿਤੇ ਇਲੈਕਸ਼ਨ ਕੋਡ ਨਾ ਲੱਗਦਾ ਤਾਂ ਕਹਿੰਦਾ ਕਿ ਇਹ ਗੱਲ ਹੈ ਕਿ ਹੁਣ ਨੂੰ ਤਾਂ ਅੱਧੇ ਲਾ ਦੇਣੇ ਸੀ। ਮਤਲਬ ਜਾਂ ਤਾਂ ਫਿਰ ਜਿਹੜਾ ਪੈਸਾ ਇਹ ਬਲੈਕ ਮਨੀ ਆਇਆ ਕਿੱਥੋਂ? ਇੱਕ ਪਾਸੇ ਇਹਨਾਂ ਕੋਲੇ ਜਿਹੜਾ ਸੀਗਾ, ਜਿਹੜੇ ਇਹ ਸੈਂਟਰ ਗਵਰਨਮੈਂਟ ਤੋਂ ਸਟੇਟ ਗਵਰਨਮੈਂਟ ਜਿਹੜਾ ਕਰਜ਼ਾ ਲੈਂਦੀ ਹੈ, ਇਹਨਾਂ ਨੂੰ ਪਿਛਲੇ ਚੱਕੇ ਕਰਜ਼ੇ ਥੋੜੇ ਪੈ ਗਏ, ਘੱਟ ਪੈ ਗਏ, 1 ਲੱਖ ਕਰੋੜ ਦੇ ਕਰੀਬ। ਜਦੋਂ ਉਹ ਚੱਕ ਕੇ ਪੂਰਾ ਨਹੀਂ ਆਇਆ ਇਹਨਾਂ ਦਾ ਕੰਮ, ਇਹਨਾਂ ਨੇ 1200 ਕਰੋੜ ਦਾ ਫੇਰ ਜਿਹੜਾ ਸੀਗਾ ਉਹ ਆਖਿਆ ਕਿ ਸਾਡੇ ਕਰਜ਼ੇ ਦੇ ਵਿੱਚ ਵਾਧਾ ਕਰੋ, ਸਾਡਾ ਸਰਿਆ ਨਹੀਂ। ਫਿਰ ਜਾਂ ਤਾਂ ਇਹ 1200 ਕਰੋੜ ਦੇ ਵਿੱਚੋਂ ਕੋਈ ਘਪਲਾ ਕੀਤਾ ਗਿਆ, ਜਾਂ ਫਿਰ ਕਿਸੇ ਹੋਰ ਪਾਸੋਂ, ਜਿਵੇਂ ਇਹਨਾਂ ਦੀਆਂ ਮੰਨ ਕੇ ਚੱਲੋ ਕਿ ਆਪਣੀ ਸ਼ਰਾਬ ਨੀਤੀ, ਜਿਵੇਂ 300 ਕਰੋੜ ਦੇ ਵਿੱਚ ਕੇਜਰੀਵਾਲ ਜੇਲ੍ਹ 'ਚ ਜਾ ਕੇ ਆਏ, ਜਾਂ ਤਾਂ ਕਿਸੇ ਉਹੋ ਜਿਹੀ ਨੀਤੀ ਦੇ ਵਿੱਚੋਂ ਜਾਂ ਰੇਤੇ ਦੇ ਘਪਲੇ ਦੇ ਵਿੱਚੋਂ ਜਾਂ ਬਜਰੀ ਦੇ ਘਪਲੇ ਦੇ ਵਿੱਚੋਂ ਜਾਂ ਸ਼ਰਾਬ ਦੇ ਘਪਲੇ ਦੇ ਵਿੱਚੋਂ ਜਾਂ ਮੰਡੀਕਰਨ ਜਿਵੇਂ ਹੁਣ ਹੋਈ ਜਾਂਦਾ ਹੈ, ਕਿਸਾਨਾਂ ਦੀ ਲੁੱਟ ਹੋਈ ਜਾਂਦੀ ਹੈ, ਸ਼ੈਲਰਾਂ ਵਾਲੇ ਹੋ ਗਏ, ਹੋਰ ਹੋ ਗਏ, ਜਿਹੜੇ ਉਹ ਲੁੱਟੀ ਜਾਂਦੇ ਆ। ਕਾਟ ਜਿਹੜੀ ਆ ਉਹ 100-100 ਰੁਪਏ ਦੀ ਲੱਗੀ ਜਾਂਦੀ ਕੁਆਂਟਲ ਮਗਰ, ਜਾਂ ਸਿੱਧੀ ਕਿਲੋ, 2 ਕਿਲੋ, 4 ਕਿਲੋ, 5 ਕਿਲੋ, 10 ਕਿਲੋ ਦੀ ਲੱਗੀ ਜਾਂਦੀ। ਜਾਂ ਤਾਂ ਕਿਸੇ ਉਹੋ ਜਿਹੇ ਘਪਲੇ ਦੇ ਵਿੱਚੋਂ ਮਾਨ ਸਾਹਿਬ ਕੋਲੇ ਪੈਸੇ ਆਏ ਹੋਣਗੇ, ਕਿਉਂਕਿ ਮਾਨ ਸਾਹਿਬ ਡਿੰਪੀ ਨੂੰ ਸ਼ਾਮਲ ਕਰਕੇ ਗਏ ਸੀ।
ਤੇ ਫਿਰ ਜਾਂ ਤਾਂ ਇਹ ਹੋ ਸਕਦਾ ਕਿ ਵਾਕਿਆ ਹੀ ਮਾਨ ਸਾਹਿਬ ਨੇ ਹੈਲਪ ਕੀਤੀ ਹੋਵੇ ਫਾਈਨੈਂਸ਼ੀਅਲੀ ਕਿ ਲਓ ਜੀ ਇਲੈਕਸ਼ਨ ਲੜਨ ਵਾਸਤੇ, ਕਿਉਂਕਿ ਇਹ ਨਹੀਂ ਹੋ ਸਕਦਾ ਇੱਕ ਬੰਦਾ ਹਲਕੇ ਦੀ ਨੁਮਾਇੰਦਗੀ ਕਰਨ ਵਾਸਤੇ ਡਿੰਪੀ ਢਿੱਲੋਂ ਜਿਹੜਾ ਹੈ ਉਹ ਚੋਣ ਲੜ ਰਿਹਾ ਹੈ, ਉਹ ਕੋਈ ਛੋਟਾ ਜਿਹਾ ਕੰਮ ਨਹੀਂ ਕਰ ਰਿਹਾ।
ਜੀ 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 ਜੀ
ਇੱਕ ਚੋਣ ਲੜਨ ਵਾਲਾ ਬੰਦਾ ਆਪਦੀ ਜਿਹੜੀ ਪਾਰਟੀ ਚੋਂ ਸ਼ਾਮਲ ਹੋ ਗਿਆ ਆਮ ਆਦਮੀ ਪਾਰਟੀ, ਉਹਦੇ ਸਟੇਜ ਤੇ ਜਿਹੜੇ ਨੁਮਾਇੰਦੇ ਆ ਚੁਣੇ ਹੋਏ ਲੋਕਾਂ ਦੇ, MLA ਬੈਠੇ ਆ, ਹੋਰ ਜ਼ਿੰਮੇਵਾਰ ਲੋਕ ਬੈਠੇ ਆ, ਇੰਨੀ ਪਬਲਿਕ ਬੈਠੀ ਆ ਸਾਹਮਣੇ, ਉਹਨਾਂ ਦੇ ਸਾਹਮਣੇ ਜਦੋਂ ਡਿੰਪੀ ਢਿੱਲੋਂ ਇਹ ਗੱਲ ਕਬੂਲਦਾ, ਇਹ ਗੱਲ ਅਨਾਉਂਸ ਕਰਦਾ ਕਿ 100 ਕਰੋੜ ਆ ਗਿਆ, ਇਲੈਕਸ਼ਨ ਕੋਡ ਨਾ ਲੱਗਦਾ ਤਾਂ ਹੁਣ ਨੂੰ ਤਾਂ ਅੱਧੇ ਤਾਂ ਲਾ ਵੀ ਦੇਣੇ ਸੀ।
ਜੀ ਜੀ
ਜਾਂ ਤਾਂ ਉਹ ਫਿਰ 100 ਕਰੋੜ ਆਇਆ ਵੀ ਲੋਕਾਂ ਨੂੰ ਵੰਡੋ। ਮੈਂ ਕਹਿੰਦਾ ਵੀ ਬੇਨਤੀ ਹੈ ਜੀ ਇੱਕ ਲੋਕਾਂ ਨੂੰ ਵੀ ਜੇ 100 ਕਰੋੜ ਵਾਕਈ ਆ ਗਿਆ ਤੇ ਵੰਡਣ ਦੀ ਗੱਲ ਕੀਤੀ ਗਈ ਹੈ, ਲਾਉਣ ਦੀ ਗੱਲ ਕੀਤੀ ਗਈ ਹੈ ਨਾ, ਇਹ ਨਹੀਂ ਕਿ ਵਿਕਾਸ ਕਾਰਜਾਂ ਤੇ।
ਜੀ ਜੀ
ਲੋਕੋ ਚੁੱਪ ਕਰਕੇ ਤਕੜੇ ਹੋ ਜਾਓ, ਲੈ ਲਓ।
ਲੈ ਲਓ, ਹੂੰ ਹੂੰ ਮੋੜਨਾ ਨਹੀਂ ਪੈਸਾ।
ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਕਹਿੰਦੇ ਆਉਣਗੇ ਇਹਨਾਂ ਨੂੰ ਮੋੜਿਓ ਨਾ, ਲੈ ਲਿਓ, ਇਹਨਾਂ ਦੇ ਨਹੀਂ ਤੁਹਾਡੇ ਹੀ ਹੈ, ਪਰ ਵੋਟ ਜਿੱਥੇ ਮਰਜ਼ੀ ਪਾਇਓ।
ਇਹਨਾਂ ਦੇ ਨਹੀਂ, ਇਹ ਤੁਹਾਡੇ ਪੈਸੇ ਹੀ ਆ, ਵੋਟ ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਵੀ ਨਹੀਂ ਕਿਹਾ ਸੀ, ਪੈਸੇ ਇਹਨਾਂ ਤੋਂ ਲੈ ਲਓ। ਮਾਨ ਸਾਹਿਬ ਕਹਿੰਦੇ ਵੋਟ ਆਮ ਆਦਮੀ ਪਾਰਟੀ ਨੂੰ ਪਾ ਦਿਓ। ਹੁਣ ਮੈਂ ਇਹ ਗੱਲ ਕਹਿਣਾ ਵੀ ਬੇਸ਼ੱਕ ਨੋਟਾ ਦਾ ਬਟਨ ਦੱਬ ਦਿਓ, NOTA, ਨੋਟਾ, ਨੋਟਾਂ ਦਾ ਨਹੀਂ ਕਹਿ ਰਿਹਾ ਮੈਂ, ਨੋਟਾ ਦਾ,
ਨਹੀਂ, ਨੋਟਾਂ ਤੇ ਹੀ ਆ ਫਿਰ, ਨੋਟ ਲੈ ਲਓ ਤੇ ਨੋਟਾਂ ਦੱਬ ਦਿਓ।
ਨੋਟਾ ਦਾ ਦੱਬ ਦਿਓ ਤੇ ਚਾਹੇ ਆਜ਼ਾਦ ਉਮੀਦਵਾਰਾਂ ਨੂੰ ਵੋਟ ਪਾ ਦਿਓ ਤੇ ਚਾਹੇ ਪਾਉਣ ਹੀ ਨਾ ਜਾਓ, ਘਰੇ ਬੈਠ ਜਾਓ।
ਜੀ
ਮੈਂ ਕਿਸੇ ਪਾਰਟੀ ਵਾਸਤੇ ਨਹੀਂ ਕਹਿੰਦਾ ਕਿ ਇਹਨੂੰ ਨਹੀਂ ਇਹਨੂੰ ਪਾ ਦਿਓ, ਕਿਉਂਕਿ ਹਮਾਮ 'ਚ ਸਾਰੇ ਨੰਗੇ ਆ ਇਹ, ਠੀਕ ਹੈ।
ਜੀ ਜੀ
ਮੈਂ ਕਹਿੰਦਾ ਕਿ ਦੇਖੋ ਜੇ 100 ਕਰੋੜ ਆ ਗਿਆ, ਇਹਦੀ ਜਾਂਚ ਉੱਚ ਪੱਧਰੀ ਹੋਣੀ ਚਾਹੀਦੀ ਹੈ। ਜਾਂ ਤਾਂ ਡਿੰਪੀ ਢਿੱਲੋਂ ਪਬਲਿਕਲੀ ਇਹ ਮਾਫੀ ਮੰਗਣ ਤਾਂ ਵੀ ਉਮੀਦਵਾਰੀ ਰੱਦ ਹੁੰਦੀ ਹੈ ਉਹਨਾਂ ਦੀ।
ਕੀ ਵਿਰੋਧੀ ਧਿਰ ਵੀ ਸੁੱਤੀ ਪਈ ਹੈ ਫਿਰ?
ਮੈਂ ਵਿਰੋਧੀ ਧਿਰ ਦੇਖੋ ਜੀ, ਤਾਰਾ ਜੀ, ਵਿਰੋਧੀ ਧਿਰ ਦੀ ਗੱਲ ਸੁਣ ਲਓ।
ਵਿਰੋਧੀ ਧਿਰ ਕੋਈ ਨਹੀਂ ਬੋਲਣ ਨੂੰ ਤਿਆਰ।
ਰਾਜਾ ਵੜਿੰਗ ਤੇ ਉਹਨਾਂ ਦੀ ਵਾਈਫ ਅਮਰਤਾ ਵੜਿੰਗ, ਉਹ ਤਾਂ ਮਸਰੂਫ ਹੈ ਪੂਰੇ ਦੇ ਪੂਰੇ ਜਿਹੜੇ ਲੋਕਾਂ ਦੇ ਵਿੱਚ ਵਿਚਰਨ ਦੇ ਵਿੱਚ, ਲੋਕਾਂ ਨੂੰ ਜੱਫੀਆਂ ਪਾਉਣ ਦੇ ਵਿੱਚ, ਠੀਕ ਹੈ। ਜਿਹਨੇ ਕਦੇ ਰਾਜੇ ਵੜਿੰਗ ਨੂੰ ਮੇਰੇ ਖਿਆਲ ਦੇ ਵਿੱਚ ਜਾਂ ਅਮਰਤਾ ਵੜਿੰਗ ਭੈਣ ਜੀ ਨੂੰ ਜਿਹਨੇ ਕਿਤੇ ਉਹ ਦੂਰ ਤੋਂ ਵੀ ਨਹੀਂ ਵੇਖਿਆ ਹੋਣਾ, ਅੱਜ ਉਹਨਾਂ ਨੂੰ ਜੱਫੀਆਂ ਪੈ ਰਹੀਆਂ ਜਾ ਕੇ।
ਜੀ ਜੀ
ਇਹ ਪਬਲਿਕ ਸਟੰਟ, ਇਹ ਇਲੈਕਸ਼ਨ ਇੱਕ ਚੋਣ ਸਟੰਟ ਹੈ ਇਹ।
ਜੀ ਜੀ
ਦੂਜੇ ਨੰਬਰ ਤੇ ਮਨਪ੍ਰੀਤ ਬਾਦਲ ਹੈ, ਉਹ ਤਾਂ ਆਪ ਅਨਾਉਂਸ ਕਰੀ ਜਾਂਦੇ ਆ ਇਹ ਚੀਜ਼ਾਂ।
ਜੀ
ਉਹ ਕਹਿੰਦੇ ਦੇਖੋ ਜੀ ਤੁਸੀਂ ਆਓ ਰੇਲਵੇ ਦੇ ਵਿੱਚ ਭਰਤੀ ਕਰ ਲਾਂਗੇ ਤੁਹਾਨੂੰ, ਤੁਸੀਂ ਪੇਪਰ ਦਿਓ, ਰੇਲਵੇ ਮੰਤਰੀ ਮੇਰੇ ਕੋਲ ਆ ਗਿਆ, ਕਹਿੰਦੇ ਵੀ ਆਪਦਾ ਰੋਲ ਨੰਬਰ ਦੇ ਜੋ, ਤੁਸੀਂ ਭਰਤੀ ਹੋ, ਮੈਂ ਤੁਹਾਨੂੰ CRPF ਦੇ ਵਿੱਚ ਭਰਤੀ। ਯਾਰ ਤੇਰੇ ਕੋਲ ਕੀ ਦੇਖੋ, ਤੁਹਾਡੇ ਕੋਲੇ ਕੋਈ ਹਜੇ ਅਹੁਦੇਦਾਰੀ ਨਹੀਂ ਹੈ ਮਨਪ੍ਰੀਤ ਬਾਦਲ ਸਾਹਿਬ, ਤੁਸੀਂ ਹਾਲੇ ਇੱਕ ਉਮੀਦਵਾਰ ਹੋ ਭਾਰਤੀ ਜਨਤਾ ਪਾਰਟੀ ਦੇ, ਤੁਸੀਂ ਐਡੇ ਐਡੇ ਵਾਅਦੇ ਕਿਵੇਂ ਕਰ ਸਕਦੇ ਹੋ ਲੋਕਾਂ ਦੇ ਨਾਲ?
ਸੋਲਰ ਕਨੈਕਸ਼ਨ ਜਿਹੜੇ ਮੋਟਰਾਂ ਦੇ। ਹੂੰ ਹੂੰ ਹੂੰ
ਪਹਿਲਾਂ ਕਿਵੇਂ ਕਰ ਸਕਦੇ ਹੋ ਕਿ ਲਿਆਓ ਤੁਸੀਂ ਲਿਆਓ, ਭਰਤੀਆਂ ਨਿਕਲੀਆਂ, ਤੁਸੀਂ ਭਰੋ, ਰੋਲ ਨੰਬਰ ਦਿਓ ਤੇ ਮੈਂ ਤੁਹਾਨੂੰ ਭਰਤੀ ਕਰਦਾ।
ਹੂੰ
ਮੇਰੇ ਕੋਲ ਰੇਲਵੇ ਦਾ ਜਿਹੜਾ ਹੈਗਾ ਉਹ ਰੇਲਵੇ ਮੰਤਰੀ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਫਲਾਣੇ ਜਿਹੜਾ ਡਿਪਾਰਟਮੈਂਟ ਆ ਉਹਦੇ ਵਿੱਚ ਜਿਹੜਾ ਉਹ ਬੰਦਾ ਕੰਮ ਕਰਦਾ ਸੀ ਜਦੋਂ ਮੈਂ ਖੁਦ ਮੰਤਰੀ ਹੁੰਦਾ ਸੀ ਕਹਿੰਦਾ, ਤੇ ਉਦੋਂ ਕਹਿੰਦਾ ਵੀ ਜਿਹੜਾ ਸੀਗਾ ਵੀ ਮੇਰੇ ਉਹ ਅੰਡਰ ਕੰਮ ਕਰਦਾ ਰਿਹਾ, ਮੈਂ ਉੱਥੇ ਭਰਤੀ। ਇਹ ਸਾਰੇ ਨੰਗੇ ਹਮਾਮ ਦੇ ਵਿੱਚ। ਅਸਲ ਦੇ ਵਿੱਚ ਤਾਰਾ ਜੀ ਹੱਕ ਇਹ ਬਣਦਾ ਕਿ ਦੇਖੋ ਇਹ ਜਿਹੜੀ ਪਿੱਛੇ 75 ਸਾਲ ਰਾਜਨੀਤੀ ਹੋ ਗਈ ਤੇ ਉਸ 75 ਤੋਂ ਬਾਅਦ ਜਿਹੜੀ ਹੁਣ 2.5 2.75 ਸਾਲ ਇੱਕ ਨਵੀਂ ਹੋਰ ਉਸ ਤੋਂ ਵੀ ਘਟੀਆ ਰਾਜਨੀਤੀ ਹੋ ਚੁੱਕੀ ਨਾ ਪੰਜਾਬ ਦੇ ਵਿੱਚ। ਮੈਂ ਕਹਿੰਦਾ ਕਿ ਇਹਦਾ ਐਂਡ ਹੋਣਾ ਚਾਹੀਦਾ ਕਿਤੇ ਨਾ ਕਿਤੇ। ਇਲੈਕਸ਼ਨ ਕਮਿਸ਼ਨ ਲਵੇ, ਚਾਹੇ ਮਾਨਯੋਗ ਅਦਾਲਤਾਂ ਇਹਦਾ ਜੋ ਹੈ ਸਖਤ ਫੈਸਲਾ ਲੈਣ।
ਜੀ
ਇਹਦਾ ਸਖਤ ਫੈਸਲਾ ਚਾਹੇ ਪਾਰਟੀ ਖੁਦ ਲਵੇ, ਆਮ ਆਦਮੀ ਪਾਰਟੀ।
ਜੀ
ਮੈਂ ਵੀ ਬੇਨਤੀ ਕਰਦਾ ਕਿ ਅਸੀਂ ਵਿਰੋਧੀ ਕਿਸੇ ਦੇ ਨਹੀਂ, ਪਰ ਗਲਤ ਕਰਨ ਵਾਲੇ ਦੇ ਵਿਰੋਧੀ ਅਸੀਂ ਹੈਗੇ ਆ, ਉਹਦੇ ਤੇ ਅਸੀਂ ਜ਼ਰੂਰ ਬੋਲਾਂਗੇ।
ਜੀ ਜੀ
ਮੈਂ ਕਹਿੰਦਾ ਕਿ ਚਾਹੇ ਖੁਦ ਮਾਨਯੋਗ ਭਗਵੰਤ ਸਿੰਘ ਮਾਨ ਤੇ ਚਾਹੇ ਅਰਵਿੰਦ ਕੇਜਰੀਵਾਲ, ਕਿਉਂਕਿ ਸੁਪਰੀਮੋ ਕਹਿੰਦੇ ਆ ਹਨਾ, ਠੀਕ ਹੈ, ਉਹ ਜਦੋਂ ਗੇੜਾ ਲਾਉਣ ਆਉਂਦੇ ਉਦੋਂ 200-400 ਕਰੋੜ ਲਵਾ ਜਾਂਦੇ ਪੰਜਾਬ ਦਾ, ਠੀਕ ਹੈ।
ਜੀ ਜੀ ਜੀ
ਹੁਣ ਸਰਪੰਚਾਂ ਨੂੰ ਸਹੁੰ ਚੁਕਾਈ ਤੇ ਕਰਾ ਕੇ ਨਾ ਖਰਚਾ ਬਿਨਾਂ ਵਜ੍ਹਾ ਲੋਕਾਂ ਦਾ, ਕੀ ਲੋੜ ਸੀ ਕਿ ਮੁੱਖ ਮਹਿਮਾਨ ਆ ਜੀ, ਇਹੋ ਜਿਹੇ ਮੁੱਖ ਮਹਿਮਾਨ ਤੋਂ ਕੀ ਲੈਣਾ ਜਿਹੜਾ?
ਜੀ। ਨਹੀਂ, ਉਹਦੇ 'ਚ ਤਾਂ ਜਿੰਨੇ ਬੁੜੀਆਂ ਬੰਦੇ ਲਿਆਂਦੇ ਗਏ ਸੀ ਨਾ ਬੱਸ ਦੇ ਵਿੱਚ, ਤੁਸੀਂ ਵੇਖਿਆ ਜਿਹੜੀਆਂ ਬੱਸਾਂ ਭਰ ਭਰ ਕੇ ਲਿਆਂਦੀਆਂ ਸੀ, ਉਹਨਾਂ ਨੂੰ ਤਾਂ ਇਹ ਕਿਹਾ ਗਿਆ ਸੀ ਜਿਹੜੇ ਨਰੇਗਾ ਵਾਲੇ ਸੀ ਉਹਨਾਂ ਨੂੰ ਲਿਆਂਦਾ ਗਿਆ, ਕਈਆਂ ਨੂੰ ਕਹਿੰਦਾ ਵੀ ਤੁਹਾਡੀ ਪੈਨਸ਼ਨ ਲਾ ਦਾਂਗੇ, ਉਹਨਾਂ ਨੂੰ ਇਹ ਲਾਲਚ ਦੇ ਕੇ ਲਿਆਂਦਾ ਗਿਆ।
ਹਾਂ ਹਾਂ
ਜਦੋਂ ਇੱਕ ਇੰਟਰਵਿਊ ਲੈ ਰਿਹਾ ਸੀ ਪੱਤਰਕਾਰ, ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਤੇ ਸਹੁੰ ਚੁੱਕ ਸਮਾਗਮ ਹੈ, ਇਕੱਠ ਵਿਖਾਉਣ ਦੀ ਖਾਤਰ ਸਿਰਫ ਨਾ
ਬਿਲਕੁਲ, ਉਹਨਾਂ ਨੂੰ ਇਹੀ ਕਿਹਾ ਗਿਆ ਜਿੱਥੇ ਇਕੱਠ ਵਿਖਾਉਣ ਦੀ ਖਾਤਰ ਇਹ ਕਿਹਾ ਸੀ ਕਿ ਤੁਹਾਨੂੰ ਥੋੜੀ ਦਿਹਾੜੀ ਮਿਲੂਗੀ, ਠੀਕ ਹੈ ਜੀ।
ਦਿਹਾੜੀ ਮਿਲੂਗੀ।
ਦੇਖੋ ਅਸਲ ਦੇ ਵਿੱਚ ਕੀ ਹੈ, ਮੈਂ ਕਹਿੰਦਾ ਕਿ ਦੇਖੋ ਅਸੀਂ ਭਰੋਸਾ ਕਰਦੇ ਹਾਂ ਮਾਨ ਸਾਹਿਬ, ਅੱਜ ਵੀ ਲੋਕ ਤੁਹਾਡੇ ਤੇ ਭਰੋਸਾ ਕਰਦੇ ਆ ਜੇ ਤੁਸੀਂ ਚੰਗੇ ਕੰਮ ਕਰਕੇ ਦਿਖਾਓਗੇ। ਅਰਵਿੰਦ ਕੇਜਰੀਵਾਲ ਇੱਕ ਮੁੱਖ ਮਹਿਮਾਨ ਸੱਦਿਆ ਤੁਸੀਂ, ਮੁੱਖ ਮਹਿਮਾਨ ਸਰਪੰਚਾਂ ਨੂੰ ਸਹੁੰ ਚੁਕਾਉਣ ਆਇਆ। ਯਾਰ ਸਹੁੰ ਚੁਕਾਉਣ ਆਇਆ ਬੰਦਾ ਪੰਜਾਬ ਦਾ 200-400 ਕਰੋੜ ਰੁਪਈਆ ਲਵਾ ਕੇ ਚਲਾ ਗਿਆ, ਇਹੋ ਜਿਹੇ ਮੁੱਖ ਮਹਿਮਾਨ ਤੋਂ ਕੀ ਲੈਣਾ?
ਜੀ
ਮੁੱਖ ਮਹਿਮਾਨ ਤਾਂ ਹੁੰਦਾ ਆਪਾਂ ਸੱਦਦੇ ਆ ਨਾ, ਮੁੱਖ ਮਹਿਮਾਨ ਤਾਂ ਕੋਈ ਫੰਡ ਗ੍ਰਾਂਟ ਦੇ ਕੇ ਜਾਂਦਾ ਹੁੰਦਾ।
ਜੀ
ਕਿਆ ਲਓ ਜੀ ਆਪਾਂ ਤੁਸੀਂ ਕੋਈ ਮੇਲਾ ਕਰਵਾਈਏ ਨਾ ਤੇ ਮੁੱਖ ਮਹਿਮਾਨ ਸੱਦੀਏ ਤੇ ਉਹ 11,000, 21,000, 31,000, 51,000, ਲੱਖ, 1.5 ਲੱਖ, 2 ਲੱਖ ਜੇ ਇਹੋ ਜਿਹਾ ਮੁੱਖ ਮਹਿਮਾਨ ਸੱਦਦੇ ਆ, ਉਹ ਦੇ ਕੇ ਜਾਂਦਾ ਨਾ ਕਲੱਬ ਨੂੰ, ਸੰਸਥਾ ਨੂੰ, ਜਿਹਨੇ ਵੀ ਉਹ ਪ੍ਰੋਗਰਾਮ ਕਰਾਇਆ ਹੁੰਦਾ ਕਿਸੇ ਤਰ੍ਹਾਂ ਦਾ।
ਜੀ ਜੀ
ਇੱਥੇ ਉਲਟਾ ਅਰਵਿੰਦ ਕੇਜਰੀਵਾਲ ਜਦੋਂ ਗੇੜਾ ਲਾਉਣਾ ਦਾ 200-400 ਕਰੋੜ ਦਾ ਪੰਜਾਬ ਦਾ ਨਵਾਂ ਬੋਝ ਪਾ ਕੇ ਤੇ ਦਿੱਲੀ ਵਾਪਸ ਚਲਾ ਜਾਂਦਾ ਨਜ਼ਾਰੇ ਲੈ ਕੇ ਉਹ।
ਜੀ।
ਇਹ ਚੀਜ਼ਾਂ ਜਿਹੜੀਆਂ ਮੈਂ ਕਹਿੰਦਾ ਕਿ ਦੇਖੋ ਜੀ ਆਪਣਾ ਮਸਲਾ ਜਿਹੜਾ ਮੇਨ ਆਪਾਂ ਜਿਹੜੀ ਗੱਲ ਆਪਣੇ ਧਿਆਨ ਚ ਆਈ ਹੈ, ਸਾਰੇ ਲੋਕਾਂ ਦੇ ਧਿਆਨ
ਮੈਂ ਜਸਵਿੰਦਰ ਜੀ, ਮੈਂ ਇੱਕ ਗੱਲ ਰੋਕਦੇ ਵਿੱਚ ਜਿਹੜੇ 100 ਕਰੋੜ ਦੀ ਗੱਲ ਕਰਦੇ ਆ, ਜਿਹੜੇ 100 ਕਰੋੜ ਜੇ ਘਰ ਘਰ ਨੂੰ ਵੀ ਪੈਸੇ ਆਪਾਂ ਵੰਡ ਗਏ, ਮੇਰੇ ਹਿਸਾਬ ਨਾਲ 20-20 30-30 ਹਜ਼ਾਰ ਰੁਪਏ ਜੇ ਇੱਕ ਘਰ ਘਰ ਨੂੰ ਵੀ ਦਿੱਤਾ ਜਾਵੇ ਤੇ ਆ ਸਕਦਾ।
ਉਹੀ ਗੱਲ ਕਰ ਰਹੇ ਜੀ। ਜੀ ਹਾਂ ਦੇਖੋ ਜੀ, ਬੇਸ਼ੱਕ ਮੈਂ ਕਹਿੰਦਾ ਜੀ ਬੇਸ਼ੱਕ 20-30 ਹਜ਼ਾਰ ਆਵੇ ਤੇ ਬੇਸ਼ੱਕ 20-30 ਸੌ ਆਵੇ ਤੇ ਬੇਸ਼ੱਕ 20-30 ਰੁਪਈਏ ਆਉਣ, ਮੈਂ ਕਹਿੰਦਾ ਕਿ ਜੇ ਉਹ ਗੱਡੀ ਦੀ ਡਿੱਗੀ 'ਚ ਰੱਖ ਕੇ ਅਮਨ ਅਰੋੜਾ ਤੇ ਲਾਡੀ ਢੋਸ ਦੇ ਕੇ ਗਏ ਆ ਤਾਂ ਕਾਰਵਾਈ ਤੁਸੀਂ ਦੇਖ ਲਓ ਕਿ ਡਿੰਪੀ ਢਿੱਲੋਂ ਨੇ ਅਨਾਉਂਸ ਕੀਤਾ।
100 ਕਰੋੜ ਥੋੜਾ ਨਹੀਂ ਹੁੰਦਾ। ਹੂੰ
ਡਿੰਪੀ ਢਿੱਲੋਂ ਤੋਂ ਲੈ ਕੇ ਅਮਨ ਅਰੋੜਾ, ਲਾਡੀ ਢੋਸ ਤੇ ਨਾ ਉਹਨੇ ਮਾਨ ਸਾਹਿਬ ਦਾ ਵੀ ਲੈਤਾ ਡਿੰਪੀ ਢਿੱਲੋਂ ਨੇ, ਕਿ ਉਹ ਮੈਨੂੰ ਆ ਕੇ ਕਹਿੰਦੇ ਕਿ ਆਹ ਲੈ ਮਾਨ ਸਾਹਿਬ ਨੇ 100 ਕਰੋੜ ਭੇਜਤਾ, ਇੱਕ ਵਾਰੀ ਤੂੰ ਲਾ ਇਹਨਾਂ ਨੂੰ, ਠੀਕ ਹੈ, ਫਿਰ ਤੈਨੂੰ ਹੋਰ ਦੇਵਾਂਗੇ।
ਮਾਨ ਸਾਹਿਬ ਦੇ ਲੈਤਾ। ਹੂੰ ਜੀ ਹੂੰ
ਕਹਿੰਦਾ ਗੱਫੇ ਤਾਂ ਵੀ ਇਸ ਤਰ੍ਹਾਂ ਹੀ ਆਉਣੇ ਆ, ਮਤਲਬ ਇਸ਼ਾਰਾ ਇਹੀ ਹੈ ਨਾ। ਜੇ ਤਾਂ ਲੋਕਾਂ ਨੂੰ ਸਿਰਫ ਚੋਣ ਜਿੱਤਣ ਵਾਸਤੇ ਗੁੰਮਰਾਹ ਕੀਤਾ ਜਾ ਰਿਹਾ, ਗਿੱਦੜਬਾਹੇ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਗੱਲਾਂ 'ਚ ਆਇਓ ਨਾ, ਇਹਦੇ ਨਾਲੋਂ ਬਿਹਤਰ ਹੈ ਕਿ ਇਹੋ ਜਿਹੇ ਝੂਠੇ ਬੰਦੇ ਨੂੰ ਵੋਟ ਪਾਉਣ ਨਾਲੋਂ ਘਰੇ ਬੈਠੇ ਰਹੋ, ਠੀਕ ਹੈ ਜੀ।
ਜੀ ਜੀ
ਉਸ ਤੋਂ ਬਾਅਦ ਮੈਂ ਇਹ ਫੇਰ ਬੇਨਤੀ ਕਰਦਾ ਸਾਡੀਆਂ ਮਾਣਯੋਗ ਉੱਚ ਅਦਾਲਤਾਂ ਨੂੰ, ਮਾਣਯੋਗ ਹਾਈ ਕੋਰਟ ਨੂੰ, ਮਾਣਯੋਗ ਸੁਪਰੀਮ ਕੋਰਟ ਨੂੰ, ਮਾਣਯੋਗ ਇਲੈਕਸ਼ਨ ਕਮਿਸ਼ਨ ਨੂੰ, ਤੇ ਮੈਂ ਆਮ ਆਦਮੀ ਪਾਰਟੀ ਨੂੰ ਵੀ ਜਿੰਨੀ ਸੀਨੀਅਰ ਲੀਡਰਸ਼ਿਪ ਹੈ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਚਾਹੇ ਅਰਵਿੰਦ ਕੇਜਰੀਵਾਲ, ਚਾਹੇ ਸੰਦੀਪ ਪਾਠਕ, ਚਾਹੇ ਕੋਈ ਵੀ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਖਤ ਡਿਸੀਜਨ ਲਓ ਇਸ ਚੀਜ਼ ਤੇ।
ਜੀ ਜੀ ਤੇ
ਡਿੰਪੀ ਢਿੱਲੋਂ ਨੂੰ ਬਕਾਇਦਾ ਕਟਹਿਰੇ ਦੇ ਵਿੱਚ ਖੜਾ ਕਰੋ ਲਿਆ ਕੇ ਕਿ ਤੂੰ ਇਹ ਚੀਜ਼ ਅਨਾਉਂਸ ਕਿਵੇਂ ਕਰਤੀ, ਇਹ ਤਾਂ ਕਾਲਾ ਧਨ ਹੈ।
ਜੀ ਹੂੰ ਜੀ
ਮਾਨ ਸਾਹਿਬ ਕੀ ਕਹਿੰਦੇ ਸੀ, ਮੋਦੀ ਨੇ ਕੀ ਕਿਹਾ ਸੀ ਕਿ 15-15 ਲੱਖ ਤੁਹਾਡੇ ਖਾਤਿਆਂ 'ਚ ਆਊਗਾ, ਕਿਉਂਕਿ ਕਾਲਾ ਧਨ ਵਾਪਸ ਆ ਜਾਊਗਾ। ਹਾਂ, ਇੱਕ ਨਾਗਰਿਕ ਨੂੰ 15-15 ਲੱਖ ਆਉਂਦਾ। 2014 ਦੀਆਂ ਗੱਲਾਂ ਉਹ ਤਾਰਾ ਜੀ, ਉਦੋਂ ਤੋਂ ਲੈ ਕੇ 2024 ਆ ਗਿਆ, ਅੱਜ ਤੱਕ ਕਿਤੇ ਹੋਇਆ ਕਿ 15 ਲੱਖ ਹੀ 15 ਰੁਪਈਏ ਵੀ ਮੋਦੀ ਨੇ ਕਿਸੇ ਨੂੰ ਆਮ ਨਾਗਰਿਕ ਨੂੰ ਪਾਏ ਹੋਣ?
ਠੀਕ ਹੈ, ਉਹੀ ਜਿਹੜੀ ਸਟੰਟਬਾਜ਼ੀ ਇਹ ਸ਼ੁਰੂ ਹੋ ਗਈ।
ਸਟੰਟ
ਦੋ ਚੀਜ਼ਾਂ ਤਾਰਾ ਜੀ।
ਜੀ ਜੀ।
ਜਾਂ ਤਾਂ ਡਿੰਪੀ ਢਿੱਲੋਂ ਦੀ ਉਮੀਦਵਾਰੀ ਰੱਦ ਕੀਤੀ ਜਾਵੇ ਤੇ ਪਬਲਿਕਲੀ ਮਾਫੀ ਮੰਗਾਈ ਜਾਵੇ ਕਿ ਮੈਂ ਜਿਹੜਾ ਸੀਗਾ ਆਪਦੀਆਂ ਗੱਲਾਂ ਦੇ ਵਹਿਣ ਦੇ ਵਿੱਚ ਵਹਿ ਕੇ ਜਿਹੜਾ ਸੀ ਮੈਂ ਇੱਕ ਤੁਹਾਨੂੰ ਲੋਲੀਪੌਪ ਦੇਤਾ, ਮੈਂ ਕਹਿ ਬੈਠਾ ਕਿ ਮੈਂ ਵੀ 100 ਕਰੋੜ ਰੁਪਈਆ ਆ ਗਿਆ, ਪਰ ਇਦਾਂ ਦਾ ਕੁਝ ਨਹੀਂ ਆਇਆ। ਜਾਂ ਤਾਂ ਡਿੰਪੀ ਢਿੱਲੋਂ ਦੁਬਾਰਾ ਐਕਸੈਪਟ ਕਰੇ ਮੀਡੀਆ ਦੇ ਵਿੱਚ ਆ ਕੇ ਇਸ ਗੱਲ ਨੂੰ, ਜਾਂ ਫਿਰ ਡਿੰਪੀ ਢਿੱਲੋਂ ਤੇ ਮੁਕੰਮਲ ਕਾਰਵਾਈ ਜਦੋਂ ਹੋਊਗੀ ਤਾਂ ਫਿਰ ਅਮਨ ਅਰੋੜਾ ਤੇ ਵੀ ਹੋਊਗੀ, ਫਿਰ ਲਾਡੀ ਢੋਸ ਤੇ ਵੀ ਹੋਊਗੀ। ਤੇ ਫਿਰ ਜੇ 100 ਕਰੋੜ ਸੱਚੀ ਮੁੱਚੀ ਨਗਦੀ ਦੇ ਰੂਪ ਦੇ ਵਿੱਚ ਆਇਆ, ਉਹ ਕਿਹਦਾ, ਉਹ ਕਿੱਥੋਂ ਆਇਆ, ਕਿਹੜੇ ਸੋਰਸਾਂ ਤੋਂ ਆਇਆ? ਬਿਨਾਂ ਕਿਸੇ ਸੋਰਸ ਤੋਂ ਤਾਂ 100 ਰੁਪਈਆ ਨਹੀਂ ਬਣਦਾ ਤਾਰਾ ਜੀ, 100 ਕਰੋੜ ਕਿਵੇਂ ਬਣ ਜਾਊਗਾ? ਫਿਰ ਮੈਂ ਕਹਿੰਦਾ ਇਹ ਕਾਰਵਾਈ ਜਿਹੜੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚੂਗੀ। ਇਹ ਹੁਣ ਇੱਕ ਪਾਸਾ ਕਰੇ ਆਮ ਆਦਮੀ ਪਾਰਟੀ। ਲੋਕਾਂ ਨੂੰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਦੇਖੋ, ਜੇ 100 ਕਰੋੜ ਦੀ ਗੱਲ ਚੱਲੀ ਹੈ ਤੇ ਕੋਈ ਕਾਰਵਾਈ ਨਹੀਂ ਨਾ ਪੈਂਦੀ, ਤਾਂ ਇਹ ਸਮਝ ਲਓ ਕਿ ਲੋਕ ਲੁਭਾਉਣਾ ਇੱਕ ਜਿਹੜਾ ਸਿਰਫ ਚੋਣ ਸਟੰਟ ਹੈ ਡਿੰਪੀ ਢਿੱਲੋਂ ਦਾ, ਤੇ ਇਹਨੂੰ ਪਿੱਛੋਂ ਜਿਹੜਾ ਹੱਲਾਸ਼ੇਰੀ ਦਿੱਤੀ ਗਈ ਹੈ ਕਿ ਤੂੰ ਜੋ ਜੀ ਕਰਦਾ ਬੋਲ ਦੇ। ਇਸ ਕਰਕੇ ਫਿਰ ਇਹੋ ਜਿਹੇ ਬੰਦਿਆਂ ਨੂੰ ਵੋਟਾਂ ਪਾ ਕੇ ਲੋਕਾਂ ਨੂੰ ਮੈਂ ਕਹਿਣਾ ਕਿ ਤੁਸੀਂ ਕੀ ਖੱਟ ਲੋਗੇ? ਇਹਦੇ ਨਾਲੋਂ ਬਿਹਤਰ ਹੈ ਕਿ ਮੈਂ ਕਹਿੰਦਾ ਆਜ਼ਾਦ ਉਮੀਦਵਾਰ ਹੈ, ਘੱਟੋ ਘੱਟ ਤੁਹਾਡੇ ਮਨ ਦੀ ਸ਼ਾਂਤੀ ਤਾਂ ਰਹੂ ਨਾ, ਜਿੱਤੇ ਨਾ ਜਿੱਤੇ, ਕਿ ਯਾਰ ਅਸੀਂ ਜਿਹੜਾ ਸੀਗਾ ਨਾ ਕਿਸੇ ਪੁਰਾਣੀ ਜੋਕ ਨੂੰ ਨਾ ਕਿਸੇ ਨਵੀਂ ਜੋਕ ਨੂੰ ਅਸੀਂ ਵੋਟ ਨਹੀਂ ਪਾਈ, ਅਸੀਂ ਕਿਸੇ ਉਸ ਬੰਦੇ ਨੂੰ ਵੋਟ ਨਹੀਂ ਪਾਈ ਜਿਹੜਾ ਸਾਨੂੰ ਉਹਦੀਆਂ ਗੱਲਾਂ ਦੇ ਵਿੱਚ ਲੈ ਕੇ ਸਾਨੂੰ ਜਿਹੜਾ ਸੀਗਾ ਉਹ ਤਰ੍ਹਾਂ ਤਰ੍ਹਾਂ ਦੇ ਲੋਲੀਪੌਪ ਦੇ ਕੇ 100 ਕਰੋੜ ਆ ਗਿਆ, ਆਹ ਆ ਗਿਆ, ਉਹ ਆ ਗਿਆ, ਇੱਧਰ ਕੰਮ ਹੋ ਗਿਆ, ਉੱਧਰ ਕੰਮ ਹੋ ਗਿਆ, ਸ਼ੁਰੂ ਨਹੀਂ ਕੀਤੇ ਚੋਣ ਜਿਹੜਾ ਸੀ ਆਪਣਾ ਇਲੈਕਸ਼ਨ ਕੋਡ ਲੱਗ ਗਿਆ। ਇਹ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਜਦੋਂ ਲੋਕ ਪੈਰ ਪਛਾਂ ਪੱਟਣਗੇ ਨਾ ਜੀ, ਫੇਰ ਇਹਨਾਂ ਲੀਡਰਾਂ ਨੂੰ ਅਕਲ ਆਊਗੀ। ਪਿਛਲੀਆਂ ਜਿਹੜੀਆਂ ਪਾਰਟੀਆਂ ਸੀਗੀਆਂ 75 ਸਾਲਾਂ ਦੀਆਂ, ਉਹਨਾਂ ਨੂੰ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਤੇ ਲੋਕਾਂ ਨੇ ਲੈ ਕੇ ਉਹਨਾਂ ਨੂੰ ਅਕਲ ਲਿਆਤੀ, ਘਰੋਂ ਘਰੀ ਬਿਠਾ ਕੇ ਦੱਸਦਾ ਕਿ ਲੋਕ ਐਂ ਕਰਦੇ ਹੁੰਦੇ ਆ। ਹੁਣ ਲੋੜ ਇਹਨਾਂ ਨੂੰ ਵੀ ਦੱਸਣ ਦੀ ਹੈ, ਕਿਉਂਕਿ ਇਹ ਤਾਂ ਤੀਜਾ ਬਦਲ ਲੋਕਾਂ ਕੋਲ ਸੀ ਨਾ ਕਿ ਅਸੀਂ ਕਰ ਸਕਦੇ। ਚੌਥਾ ਤਾਂ ਬਦਲ ਵੀ ਨਹੀਂ ਬਚਿਆ ਤਾਰਾ ਜੀ।
ਜੀ।
ਚੌਥਾ ਬਦਲ ਵੀ ਨਹੀਂ ਬਚਿਆ।
ਨਹੀਂ ਬਚਿਆ।
ਆਜ਼ਾਦ ਉਮੀਦਵਾਰ ਜਿਹੜੇ ਉੱਠੇ ਆ ਨਾ, ਜਾਂ ਜਿਹੜੇ ਹੋਰ ਬੰਦੇ ਇਹਨਾਂ ਪਾਰਟੀਆਂ ਤੋਂ ਹਟ ਕੇ ਉੱਠਦੇ ਆ, ਉਹ ਬੇਸ਼ੱਕ ਜਿੱਡੇ ਮਰਜ਼ੀ ਵੱਡੇ ਇਸ਼ਤਿਹਾਰ ਬਣਾ ਕੇ ਵੰਡੀ ਜਾਣ ਕਿ ਮੈਂ ਆਹ ਵੀ ਕਰੂੰਗਾ, ਮੈਂ ਆਹ ਵੀ ਕਰੂੰਗਾ, ਮੈਂ ਆਹ ਵੀ ਕਰੂੰਗਾ, ਉਹਨਾਂ ਦੇ ਉਸ ਪੋਸਟਾਂ ਤੇ ਜਿਹੜੀਆਂ ਆਉਂਦੀਆਂ ਨਾ ਸੋਸ਼ਲ ਮੀਡੀਆ ਦੇ ਜਾਂ ਕੋਈ ਖਬਰਾਂ, ਉਹਦੇ ਤੇ ਥੱਲੇ ਲੋਕਾਂ ਦੇ ਕਮੈਂਟ ਹੁੰਦੇ ਆ, ਇਹ ਗੱਲਾਂ ਸਿਰਫ ਹਵਾਈ ਤੀਰ ਹੈ, ਸਿਰਫ ਚੋਣ ਜਿੱਤਣ ਵਾਸਤੇ ਹੈ, ਸੀਟ ਜਿੱਤਣ ਵਾਸਤੇ ਹੈ, ਇਲੈਕਸ਼ਨ ਜਿੱਤਣ ਵਾਸਤੇ ਹੈ। ਇਹ ਗੱਲਾਂ ਜ਼ਮੀਨੀ ਪੱਧਰ ਤੇ ਨਾ ਕਦੇ ਲਾਗੂ ਹੋਈਆਂ, ਨਾ ਕਦੇ ਹੋਣਗੀਆਂ। ਆਮ ਆਦਮੀ ਪਾਰਟੀ ਨੇ ਆਮ ਲੋਕਾਂ ਦਾ ਇੰਨਾ ਕੁ ਵਿਸ਼ਵਾਸ ਤੋੜਤਾ ਕਿ ਜਿੰਨੇ ਜਿੰਨੇ ਸੀ ਇਹਨਾਂ ਨੇ ਸਿਰਫ ਲਾਰੇ ਸੀ, ਸਿਰਫ ਉਹ ਜਿਹੜਾ ਸੀਗਾ ਉਹ ਆਪਾਂ ਕਹਿੰਦੇ ਸਬਜ਼ ਬਾਗ ਸੀ, ਤੇ ਸਬਜ਼ ਬਾਗ ਦਿਖਾ ਕੇ ਇੱਕ ਵਾਰੀ ਸੱਤਾ ਤੇ ਕਾਬਜ਼ ਹੋ ਗਏ।
ਜੀ
ਇਸ ਕਰਕੇ ਮੈਂ ਕਹਿਣਾ ਕਿ 100 ਕਰੋੜ ਵਾਲੀ ਗੱਲ ਦਾ ਕੋਈ ਨਿਬੇੜਾ ਹੋਣਾ ਚਾਹੀਦਾ, ਨਹੀਂ ਤਾਂ ਫਿਰ ਮੈਂ ਕਹਿੰਦਾ ਵੀ ਉਹੀ ਚੀਜ਼ ਹੈ, ਜੇ 100 ਕਰੋੜ ਗਿੱਦੜਬਾਹੇ ਆਇਆ ਨਾ, ਤਾਂ ਫਿਰ ਇਹ ਨਹੀਂ ਗੱਲ ਕਿ ਬਰਨਾਲੇ ਨਾਲ ਗਿਆ ਹੋਊਗਾ, ਇਹ ਨਹੀਂ ਕਿ ਡੇਰਾ ਬਾਬਾ ਨਾਨਕ ਨਾਲ ਗਿਆ ਹੋਊਗਾ। ਮੈਂ ਕਹਿੰਦਾ ਕਿ ਫੇਰ ਤਾਂ ਚਾਰੇ ਦੀਆਂ ਚਾਰੇ ਸੀਟਾਂ ਤੇ ਵੀ ਪਤਾ ਨਹੀਂ ਕਿੰਨੇ ਕਿੰਨੇ ਸੌ ਕਰੋੜ ਜਿਹੜਾ ਕਾਲੇ ਧਨ ਦੇ ਰੂਪ ਦੇ ਵਿੱਚ ਗਿਆ ਹੋਊਗਾ। ਤੇ ਫਿਰ ਜਿਹੜੀ ਪਾਰਟੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਨਾਂ ਤੇ ਪੰਜਾਬ ਦੀ ਕੁਰਸੀ ਤੇ ਸੱਤਾ, ਮੁੱਖ ਮੰਤਰੀ ਜਾਂ ਵੱਡੀ ਸੱਤਾ ਤੇ ਕਾਬਜ਼ ਹੋਈ ਆ ਪੰਜਾਬ ਦੇ ਵਿੱਚ, ਤੇ ਜਦੋਂ ਫਿਰ ਉਹ ਇਹ ਕੁਝ ਕਰਨ ਲੱਗ ਪੈਣਗੇ ਤਾਂ ਫਿਰ ਲੋਕਾਂ ਦਾ ਭਰੋਸਾ ਕਿਹਦੇ ਤੇ ਰਹੂਗਾ?
ਇੱਕ ਤੁਸੀਂ ਵੀਡੀਓ ਸੁਖਬੀਰ ਬਾਦਲ ਦੀ ਵੇਖੀ ਹੋਣੀ ਹੈ ਕਾਫੀ ਚਿਰ ਵੀਡੀਓ ਚੱਲਦੀ ਤੇ ਵਾਇਰਲ ਹੋਈ ਸੀ।
ਜੀ।
ਸੁਖਬੀਰ ਬਾਦਲ ਨੇ ਕਿਹਾ ਸੀ ਅਕਾਲੀ ਪਾਰਟੀ ਨੂੰ ਜਿਤਾ ਦਿਓ।
ਜੀ।
ਸਰਪੰਚਾ ਪੈਸਿਆਂ ਦੀ ਕਿਹੜੀ ਗੱਲ ਕਰਦਾ? ਇੱਕ ਰੈਲੀ 'ਚ ਸੰਬੋਧਨ ਕਰ ਰਹੇ ਸੀ, ਸਰਪੰਚ ਖੜਾ ਸੀ, ਸਰਪੰਚ ਨੂੰ ਕਹਿੰਦਾ, ਸਰਪੰਚਾ ਪੈਸਿਆਂ ਦੀ ਪਰਵਾਹ ਨਾ ਕਰਨੀ, ਕਿੰਨੀ ਗ੍ਰਾਂਟ ਚਾਹੀਦੀ ਆ, ਆਪਣੀ ਸਰਕਾਰ ਲਿਆਓ ਅਕਾਲੀ ਸਰਕਾਰ, ਬੋਰੇ ਭਰ ਭਰ ਕੇ ਤੁਸੀਂ ਜਿੰਨੇ ਮਰਜ਼ੀ ਬੋਰੇ ਲਾ ਲਿਓ।
ਜੀ।
ਮੈਂ ਨਹੀਂ ਤੁਹਾਨੂੰ ਕਹਿੰਦਾ, ਜਿੰਨੇ ਮਰਜ਼ੀ ਬੋਰੇ ਲਾ ਲਿਓ।
ਜੀ।
ਉਦੋਂ ਇਹ ਕਹਿੰਦੇ ਸੀ ਇਹ ਮੰਦਬੁੱਧੀ ਆ।
ਜੀ।
ਇਹ ਕਿੱਥੋਂ ਲੈ ਕੇ ਆਏ ਪੈਸੇ, ਕਿੱਥੋਂ ਲਿਆਊਗਾ? ਤੇ ਜੇ ਹੁਣ ਇਹਨਾਂ ਦੀ ਗੱਲ ਕਰੀਏ, ਕਿੱਥੋਂ ਆਏ ਪੈਸੇ ਇਹ?
ਮੈਂ ਕਹਿੰਦਾ ਜੀ, ਮੈਂ ਤਾਂ ਆਪ ਇਹ ਗੱਲ ਕਹਿਣੀ ਚਾਹੁੰਦਾ, ਮੈਂ ਆਪ ਖੁਦ ਇਹ ਸੋਚ ਰਿਹਾ ਵੀ ਸੁਖਬੀਰ ਬਾਦਲ ਨੂੰ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿੰਦੇ ਹੁੰਦੇ ਸੀ? ਸੁੱਖਾ ਗੱਪੀ।
ਸੁੱਖਾ ਗੱਪੀ।
ਹਰਸਿਮਰਤ ਕੌਰ ਬਾਦਲ ਨੂੰ ਕੀ ਕਹਿੰਦੇ ਹੁੰਦੇ ਸੀ? ਸਿਮਰੋ।
ਸਿਮਰੋ।
ਠੀਕ ਹੈ, ਕਿੰਨਾ ਕੁਛ ਕਿੱਕਲੀਆਂ ਪਈਆਂ, ਕੀ ਕੁਛ ਹੋਇਆ, ਕਿੰਨਾ ਕੁਛ ਲੋਕਾਂ ਨੇ, ਅਸਲ ਸੀ ਤਾਂ ਭਗਵੰਤ ਮਾਨ ਇੱਕ ਕਮੇਡੀਅਨ, ਲੋਕਾਂ ਨੇ ਸੀਰੀਅਸ ਲੈ ਲਿਆ।
ਜੀ।
ਠੀਕ ਹੈ, ਉਹ ਸਿਆਸਤ ਦੇ ਵਿੱਚ ਵੀ ਉਹੀ ਕਮੇਡੀ ਚੱਲੀ ਜਾਂਦੀ। ਮੈਂ ਕਹਿੰਦਾ ਕਿ ਜੇ ਉਹਨੂੰ ਸੁੱਖਾ ਗੱਪੀ ਕਹਿੰਦੇ ਸੀ, ਪਹਿਲੀ ਗੱਲ ਤਾਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਫਿਰ ਉਹ ਸੁੱਖੇ ਗੱਪੀ ਨੂੰ ਤਾਂ ਪਿੱਛੇ ਛੱਡ ਗਏ। ਉਹਦੇ ਵੱਡ ਵਡੇਰੇ ਨਿਕਲ ਗਏ ਗੱਪਾਂ ਦੇ ਮਾਮਲੇ 'ਚ, ਜੋ ਪਿੱਛੇ 2.5 ਪੌਣੇ 3 ਸਾਲਾਂ ਦੇ ਵਿੱਚ ਲੋਕਾਂ ਨੇ ਵੇਖਿਆ ਇਹਨਾਂ ਦੀ ਕਾਰਗੁਜ਼ਾਰੀ। ਤੇ ਮੈਂ ਕਹਿੰਦਾ ਕਿ ਡਿੰਪੀ ਢਿੱਲੋਂ ਜਿਹੜਾ ਨਾ, ਜੇ 100 ਕਰੋੜ ਵਾਲੀ ਗੱਲ ਜਿਹੜੀ ਸਟੇਜ ਤੋਂ ਕਹਿ ਗਿਆ, ਇਹ ਤਾਂ ਸੁਖਬੀਰ ਬਾਦਲ ਨੂੰ ਵੀ ਛੱਡੋ, ਅਰਵਿੰਦ ਕੇਜਰੀਵਾਲ ਦੇ ਗੱਪਾਂ ਨੂੰ ਵੀ ਛੱਡੋ ਤੇ ਭਗਵੰਤ ਮਾਨ ਦੇ ਗੱਪਾਂ ਨੂੰ ਵੀ ਛੱਡੋ, ਉਹਨਾਂ ਸਾਰਿਆਂ ਨੂੰ ਪਿੱਛੇ ਛੱਡ ਕੇ ਉਹਨਾਂ ਦਾ ਦਾਦਾ ਪੜਦਾਦਾ ਨਿਕਲ ਗਿਆ ਝੂਠ ਦੇ ਵਿੱਚ।
ਜੀ।
ਇੱਕ ਸਿਰਫ ਲੋਕਾਂ ਨੂੰ ਹਿਪਨੋਟਾਈਜ਼ ਕਰਨ ਦੀ ਖਾਤਰ ਕਿ ਲੋਕਾਂ ਨੂੰ ਹਿਪਨੋਟਾਈਜ਼ ਕਰਕੇ ਇੱਕ ਵਾਰੀ ਨਾ ਜਿਹੜਾ ਉਹ ਜਿਵੇਂ ਕਹਿੰਦੇ ਵੀ ਇੱਕ ਕਾਲਾ ਜਾਦੂ ਹੈ, ਇਹ ਕੋਈ ਜਾਦੂ ਐਦਾਂ ਛੜੀ, ਜਾਦੂ ਦੀ ਛੜੀ ਘੁਮਾਉਣ ਦੀ ਖਾਤਰ ਕਿ ਵੋਟਾਂ ਪੈ ਜਾਣ ਕਿਵੇਂ ਨਾ ਕਿਵੇਂ। ਹੁਣ ਲੋਕਾਂ ਨੇ ਉਹ 100 ਕਰੋੜ ਦਾ ਕੀ ਕਰਨਾ ਹੈ?
ਜੀ।
ਜੇ ਡਿੰਪੀ ਢਿੱਲੋਂ ਨੂੰ, ਜਾਂ ਤਾਂ ਫਿਰ ਡਿੰਪੀ ਢਿੱਲੋਂ ਨੇ ਵਾਕਈ ਮਾਨ ਸਾਹਿਬ ਨੇ ਕੋਈ ਵਾਅਦਾ ਕੀਤਾ ਹੋਊਗਾ ਕਿ ਤੁਸੀਂ ਉਧਰੋਂ ਛੱਡ ਕੇ ਅਕਾਲੀ ਦਲ ਨੂੰ ਸਾਡੇ 'ਚ ਆ ਜਾਓ।
ਜੀ।
ਤੇਰੇ ਜਿਹੜੇ ਪਿਛਲੇ 2017 2022 ਦੇ ਇਲੈਕਸ਼ਨ ਦੇ ਘਾਟੇ ਹੈ 50, 55, 60, 70 ਕਰੋੜ ਦੇ ਜੋ ਵੀ ਹੈਗੇ ਜੋ ਤੇਰੇ ਲੱਗੇ ਆ, ਵੀ ਤੇਰੇ ਪੂਰੇ ਕਰ ਦੂੰ।
ਜੀ। ਜੀ।
ਜਾਂ ਤਾਂ ਫਿਰ ਮਾਨ ਸਾਹਿਬ ਨੇ ਆਪਦੀ ਉਹ ਜ਼ੁਬਾਨ ਪੁਗਾਈ ਹੋਊਗੀ।
ਜੀ।
ਤੇ ਜਾਂ ਫਿਰ ਜਿਹੜਾ ਹੈਗਾ ਵੀ ਇਹ ਪੈਸਾ ਜਿਹੜਾ ਇਲੈਕਸ਼ਨ ਦੇ ਵਿੱਚ ਵੀ ਜ਼ੋਰ ਲਾਓ ਯਾਰ, ਬੇਸ਼ੱਕ ਪੰਜਾਬ ਦਾ ਪੈਸਾ ਜਿੱਥੋਂ ਮਰਜ਼ੀ ਆਬਕਾਰੀ ਨੀਤੀ ਦੇ ਵਿੱਚੋਂ ਲੁੱਟ ਕੇ ਲਿਆਓ, ਰੇਤੇ ਬਜਰੀ ਦੇ ਵਿੱਚੋਂ ਲੁੱਟ ਕੇ ਲਿਆਓ, ਮੰਡੀਆਂ ਦੇ ਵਿੱਚੋਂ ਲੁੱਟ ਕੇ ਲਿਆਓ, ਜਿੱਥੋਂ ਮਰਜ਼ੀ ਲਿਆਓ, ਸ਼ੈਲਰ ਵਾਲਿਆਂ ਤੋਂ ਲਓ, ਜਿੱਥੋਂ ਮਰਜ਼ੀ ਲਓ, ਜਿੱਥੋਂ ਮਰਜ਼ੀ ਪੰਜਾਬ ਦਾ ਪੈਸਾ ਇਕੱਠਾ ਕਰਕੇ ਲਿਆ ਕੇ ਨਾ ਚਾਰ ਜਿਮਨੀ ਚੋਣ ਵਾਲੇ ਜਿਹੜੇ ਇਲਾਕੇ ਆ ਨਾ, ਹਲਕੇ, ਉੱਥੇ ਦੇ ਕੇ ਇੱਕ ਵਾਰੀ ਜਿੱਤਣ ਦੀ ਕੋਸ਼ਿਸ਼ ਕਰੋ। ਪਰ ਮੈਂ ਬੇਨਤੀ ਕਰਦਾ ਕਿ ਮਾਨ ਸਾਹਿਬ ਦੀ ਗੱਲ ਤੇ ਅਮਲ ਜ਼ਰੂਰ ਕਰਿਓ ਜਿਹੜੀ ਉਹਨਾਂ ਨੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਆਖੀ ਸੀ।
ਜੀ।
ਪੈਸੇ ਦੇਣਗੇ, ਵੰਡਣਗੇ, ਲੈ ਲਿਓ, ਮੋੜਿਓ ਨਾ, ਤੁਹਾਡੇ ਹੀ ਹੈ, ਪਰ ਵੋਟ ਆਪਦੀ ਮਰਜ਼ੀ ਨਾਲ ਪਾਇਓ। ਜਿਹੜੇ ਝੂਠ ਮਾਰਦੇ ਉਹਨਾਂ ਨੂੰ ਬਿਲਕੁਲ ਨਾ ਪਾਇਓ। ਤੇ ਮੈਂ ਕਹਿੰਦਾ ਡਿੰਪੀ ਢਿੱਲੋਂ ਦੀ ਗੱਲ ਆ ਜਿਹੜਾ ਇਹਦਾ ਜਿਹੜਾ ਉਹ ਸਹੀ ਮਾਇਨੇ ਦੇ ਵਿੱਚ ਨਿਤਾਰਾ ਹੋਣਾ ਚਾਹੀਦਾ ਤਾਰਾ ਜੀ। ਇਹ ਗੱਲ ਸਾਹਮਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਹੈ ਤੇ ਸਖਤ ਡਿਸੀਜਨ ਲਵੇ।
ਜੀ।
ਮਾਣਯੋਗ ਸਾਡੀਆਂ ਅਦਾਲਤਾਂ ਸਖਤ ਡਿਸੀਜਨ ਲੈਣ।
ਜੀ।
ਇਲੈਕਸ਼ਨ ਕਮਿਸ਼ਨ ਦਾ ਤਾਂ ਤੁਰੰਤ ਹੀ ਹੱਕ ਬਣਦਾ।
ਜੀ।
ਈਡੀ ਬੈਠੀ ਹੈ, ਸੀਬੀਆਈ ਬੈਠੀ ਹੈ, ਹਜੇ ਬੜਾ ਕੁਝ ਪਿਆ। ਈਡੀ ਵੀ ਪੁੱਛ ਸਕਦੀ ਹੈ, ਸੀਬੀਆਈ ਵੀ ਪੁੱਛ ਸਕਦੀ ਹੈ।
ਜੀ।
ਇਹ ਤਾਂ ਲੱਖ 50 ਹਜ਼ਾਰ ਤੇ 2 ਲੱਖ ਤੇ 5 ਲੱਖ ਤੇ 10 ਲੱਖ 50 ਲੱਖ ਤੇ ਈਡੀ ਸੀਬੀਆਈ ਆ ਕੇ ਰੇਡ ਕਰ ਦਿੰਦੀ, ਸਾਰਾ ਘਰ ਸੀਲ ਕਰ ਦਿੰਦੇ ਆ, ਬੰਦੇ ਨੂੰ ਚੁੱਕ ਕੇ ਲੈ ਜਾਂਦੇ ਆ।
ਜੀ। ਜੀ।
ਮੈਂ ਕਹਿੰਦਾ ਕਿ ਜੇ ਇਲੈਕਸ਼ਨ ਦੇ ਵਿੱਚ ਜਿਹੜਾ, ਮੈਂ ਕਹਿੰਦਾ ਜੇ ਸਰਕਾਰਾਂ ਦੇ ਵਿੱਚ ਹਜੇ ਵੀ ਜਿਹੜਾ ਸਿਆਸਤ ਦੇ ਵਿੱਚ ਕੋਈ ਘਪਲੇਬਾਜ਼ੀ ਹੈ ਨਹੀਂ ਨਾ, ਤੇ ਫਿਰ ਡਿੰਪੀ ਢਿੱਲੋਂ ਤੇ ਬਹੁਤ ਵੱਡੀ ਕਾਰਵਾਈ ਜਿਹੜੀ ਕਰਨੀ ਬਣਦੀ ਹੈ।
ਜੀ।
ਹੁਣ ਮੈਂ ਕਹਿੰਦਾ ਕਿ ਦੇਖੋ, ਜੇ ਗਿੱਦੜਬਾਹੇ ਦੇ ਵਿੱਚ 100 ਕਰੋੜ ਆ ਗਿਆ ਤੇ ਫਿਰ ਬਾਕੀ ਤਿੰਨ ਜਿਹੜੇ ਵਿਧਾਨ ਸਭਾ ਹਲਕੇ ਆ ਜਿਮਨੀ ਚੋਣ ਵਾਲੇ, ਉੱਥੇ ਵੀ ਜੇ 100-100 ਕਰੋੜ ਜਾਂਦਾ ਹੈ, ਤਾਂ ਪੰਜਾਬ ਦਾ ਪਤਾ ਨਹੀਂ ਕਿੱਧਰੋਂ ਪੈਸਾ ਜਿਹੜਾ ਸੀ ਉਹ ਇਕੱਠਾ ਕਰਕੇ ਪੰਜਾਬ ਦਾ ਪੈਸਾ ਇਲੈਕਸ਼ਨ ਤੇ ਬਰਬਾਦ ਕਰਨ ਦੀ ਬਜਾਏ ਸੁਭਾਵਿਕ ਹੈ ਨਾ ਗੱਲ। ਜੇ ਗਿੱਦੜਬਾਹਾ ਜਿੱਤਣਾ ਜ਼ਰੂਰੀ ਹੈ, ਕਿਉਂਕਿ ਮਾਨ ਸਾਹਿਬ ਨੇ ਇੱਕ ਆਖਿਆ ਸੀਗਾ ਇੱਕ ਆਪਦੀ ਚੋਣ ਜਲਸੇ ਚੋਣ ਰੈਲੀ ਦੇ ਵਿੱਚ, ਉਹ ਕਹਿੰਦੇ 92 ਸੀਟਾਂ ਸਾਡੇ ਕੋਲੇ ਆ, ਆਹ ਚਾਰ ਜਿੱਤ ਕੇ ਅਸੀਂ 96 ਕਰਕੇ ਵਿਖਾਵਾਂਗੇ। ਠੀਕ ਹੈ, ਹੋ ਸਕਦਾ ਉਹ 96, ਜਿਵੇਂ ਸੁਖਬੀਰ ਬਾਦਲ ਨੇ ਪਾਣੀ ਵਾਲੀ ਬੱਸ ਚਲਾਉਣ ਦੀ ਖਾਤਰ ਕਰੋੜਾਂ ਰੁਪਇਆ ਬਰਬਾਦ ਕਰਤਾ ਸੀ ਪੰਜਾਬ ਦਾ, ਇਹ 'ਚ ਕੋਈ ਇੱਕ ਕੌੜਾ ਸੱਚ ਹੈ ਇੱਕ ਪਾਣੀ ਵਾਲੀ ਬੱਸ ਚਲਾ ਕੇ ਵਿਖਾਉਣ ਦੀ ਖਾਤਰ ਇੱਕ ਕਿਸ਼ਤੀ ਨੂੰ ਟਾਇਰ ਲਾ ਕੇ ਤੇ ਪਾਣੀ ਦੇ ਵਿੱਚ ਰੋੜ ਕੇ ਦਰਿਆ ਦਾ ਪਾਣੀ ਠੱਲ ਕੇ ਕਿੰਨਾ ਪਾਣੀ ਬਰਬਾਦ ਕੀਤਾ ਸੀ, ਕੀ ਕੁਛ ਹੋਇਆ ਸੀ।
ਜੀ।
ਮੈਂ ਕਹਿੰਦਾ ਕਿ ਹੋ ਸਕਦਾ ਕਿ ਇਹ 92 ਤੋਂ 96 ਕਰਨ ਦੀ ਕੋਸ਼ਿਸ਼ ਨਾਕਾਮ ਕੋਸ਼ਿਸ਼ ਹੈ। ਵੈਸੇ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਇਹ 'ਚ ਕੋਈ ਦੋ ਰਾਏ ਨਹੀਂ। ਲੋਕਾਂ ਨੇ ਪਿਛਲਾ 2.5 ਸਾਲ ਦਾ ਰਿਪੋਰਟ ਕਾਰਡ ਦੇਖਣਾ, 2.75 ਸਾਲ ਦਾ, 2.75 ਸਾਲ ਦਾ। ਮੈਂ ਕਹਿੰਦਾ ਕਿ ਇਹਦੇ ਵਿੱਚ ਜੇ ਚਾਰ ਹਲਕਿਆਂ ਦੇ ਵਿੱਚ 400 ਕਰੋੜ ਰੁਪਈਆ ਜਾਂਦਾ ਹੈ, ਫਿਰ ਉਹ ਆਇਆ ਕਿੱਥੋਂ, ਉਹ ਕਿਹੜੇ ਸੋਰਸਾਂ ਤੋਂ ਆਇਆ? ਜੇ ਉਹ ਪੈਸਾ ਕੈਸ਼ ਦੇ ਰੂਪ ਦੇ ਵਿੱਚ ਜਾਂਦਾ ਹੈ, ਫਿਰ ਉਹ ਬਲੈਕ ਮਨੀ ਹੈ। ਉਹ ਬਲੈਕ ਮਨੀ ਪੈਦਾ ਕਿਹਨੇ ਕੀਤਾ? ਅਰਵਿੰਦ ਕੇਜਰੀਵਾਲ ਨੇ ਕੀਤਾ, ਭਗਵੰਤ ਮਾਨ ਨੇ ਕੀਤਾ, ਜਾਂ ਹਲਕਿਆਂ ਦੇ ਵਿੱਚ ਜਿਹੜੇ ਇਹਨਾਂ ਦੇ ਲਾਏ ਹੋਏ ਆ, ਜਿਹੜੇ ਜਿਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ, ਉਹਨਾਂ ਨੇ ਪੈਦਾ ਕੀਤਾ? ਮੈਂ ਕਹਿੰਦਾ ਕਿ ਦੇਖੋ, ਇਹ ਚੀਜ਼ਾਂ ਤਾਰਾ ਜੀ ਕਰਨ ਦੀ ਲੋੜ ਨਹੀਂ ਸਰਕਾਰ ਨੂੰ ਇਹ ਹੱਥ ਕੰਡੇ ਅਪਣਾਉਣ ਦੀ। ਇਹ ਪਿਛਲੀਆਂ ਪਾਰਟੀਆਂ ਨੇ ਬਹੁਤ ਅਪਣਾ ਲਏ। ਜੇ ਤੁਸੀਂ ਹੱਥ ਕੰਡੇ ਅਪਣਾਉਣ ਦੀ ਬਜਾਏ ਕੰਮ ਹੀ ਕਰਨੇ ਸ਼ੁਰੂ ਕਰ ਦਿਓ।
400 ਕਰੋੜ ਦਾ ਕੰਮ ਹੀ ਕਰ ਦਿੰਦੇ।
400 ਕਰੋੜ ਦਾ ਕੰਮ ਕਰ
400 ਕਰੋੜ ਦਾ ਜੇ ਪ੍ਰੋਜੈਕਟ, ਵੱਡੇ ਵੱਡੇ ਪ੍ਰੋਜੈਕਟ ਲਾ ਦਿੰਦੇ ਤੇ ਲੋਕਾਂ ਦਾ ਆਪ ਹੀ ਵੋਟਾਂ ਪਾ ਦੇਣੀਆਂ ਸੀ।
ਬਿਲਕੁਲ ਜੀ। ਵੋਟਾਂ ਪਾ ਦੇਣੀਆਂ।
400 ਕਰੋੜ ਦਾ ਪ੍ਰੋਜੈਕਟ ਲਾਉਂਦੇ, ਕਿੰਨਾ ਰੁਜ਼ਗਾਰ ਮਿਲਣਾ ਸੀ ਲੋਕਾਂ ਨੂੰ।
ਜ਼ਮੀਨੀ ਪੱਧਰ ਤੇ ਕਰਕੇ ਦਿਖਾਉਣਾ ਪੈਣਾ ਜੀ।
ਜੀ।
ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂਗਾ। ਪੈਸਾ ਲਾਉਣ ਨੂੰ ਕਾਂਗਰਸ ਤੇ ਅਕਾਲੀ ਦਲ ਕੋਲ ਘੱਟ ਨਹੀਂ ਸੀ, ਪੈਸਾ ਲਾਉਣ ਨੂੰ ਭਾਰਤੀ ਜਨਤਾ ਪਾਰਟੀ ਕੋਲ ਘੱਟ ਨਹੀਂ, ਜਿੰਨਾ ਮਰਜ਼ੀ ਪੈਸਾ ਲਾ ਲੈਣ। ਅਸਲ ਦੇ ਵਿੱਚ ਕੀ ਹੈ ਕਿ ਲੋਕ ਹੁਣ ਜਿਹੜਾ ਲੋਕ ਸਿਆਸੀ ਲੋਕਾਂ ਦਾ, ਲੀਡਰਾਂ ਦਾ ਮੂਡ ਪੜ੍ਹਦੇ ਆ, ਪਾਰਟੀਆਂ ਦਾ ਮੂਡ ਪੜ੍ਹਦੇ ਆ, ਲੋਕਾਂ ਨੇ ਉਸ ਪਾਸੇ ਜਾਣਾ।
ਜੀ।
ਇਸ ਕਰਕੇ ਇਹਨਾਂ ਨੂੰ ਹੁਣ ਜਿਹੜਾ ਨਾ ਵੀ ਇਹ ਡਰ ਸਤਾਉਂਦਾ ਹੈ ਕਿਉਂਕਿ 2027 ਜੇ ਆਹੀ ਹਾਲਾਤ 2027 ਤੱਕ ਆਮ ਆਦਮੀ ਪਾਰਟੀ ਦੇ ਰਹੇ ਨਾ, ਜੋ ਹੋਈ ਜਾਂਦਾ ਤਾਂ ਫਿਰ ਬਹੁਤ ਮਾੜੇ ਹਾਲਾਤ ਹੈ।
ਜੀ। ਜੀ,
ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਨਾ, ਕਹਿੰਦੇ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਉੱਥੋਂ ਤੱਕ ਦੀ ਨੌਬਤ ਵੀ ਆ ਸਕਦੀ ਹੈ।
ਜੀ।
ਕਿਉਂਕਿ ਲੋਕ ਜਦੋਂ ਉਹ ਕਹਿੰਦੇ ਜਦੋਂ ਅੱਕ ਜਾਂਦੇ ਆ ਨਾ, ਤਾਂ ਫਿਰ ਕੋਈ ਵੀ ਡਿਸੀਜਨ ਲੋਕ ਆਪਦਾ ਲੈ ਲੈਂਦੇ ਆ। ਇਸ ਕਰਕੇ ਮੈਂ ਕਹਿਣਾ ਕਿ ਦੇਖੋ, ਕੱਲੇ ਇਹਨਾਂ ਚਾਰ ਜਿਮਨੀ ਜਿੱਥੇ ਚੋਣਾਂ ਇੱਥੇ ਨਹੀਂ ਮੈਂ ਕਹਿੰਦਾ, ਮੈਂ ਪੂਰੇ ਪੰਜਾਬ 'ਚ ਕਹਿਣਾ, ਲੋਕਾਂ ਨੇ ਐਡਾ ਵੱਡਾ ਬਹੁਮਤ ਦਿੱਤਾ, 92 ਦੇ 92 ਉਹਨਾਂ ਵਿਧਾਨ ਸਭਾ ਹਲਕਿਆਂ 'ਚ ਕਹਿਣਾ ਹੈ ਜਿੱਥੇ ਇਹਨਾਂ ਨੂੰ ਲੋਕਾਂ ਨੇ ਜਿਤਾਇਆ ਹੈ।
ਜੀ।
ਤੁਸੀਂ ਜ਼ਮੀਨੀ ਪੱਧਰ ਤੇ ਬਾਕੀ ਰਹਿੰਦੇ 2 ਸਵਾ 2 ਸਾਲ ਕੰਮ ਕਰਕੇ ਦਿਖਾ ਦਿਓ।
ਜੀ।
ਅਗਲੀ ਵਾਰ ਲੋਕ ਤੁਹਾਨੂੰ ਸਿਰ ਅੱਖਾਂ ਤੇ ਬਿਠਾਉਣਗੇ, ਕੋਈ ਪੈਸਾ ਖਰਚਣ ਦੀ ਲੋੜ ਨਹੀਂ। ਜਦੋਂ 92 ਚੁਣੇ ਆ, ਉਦੋਂ ਪੈਸੇ ਲਾਏ ਥੋੜ੍ਹੋ ਸੀ ਇਹਨਾਂ ਨੇ, ਉਲਟਾ ਲੋਕਾਂ ਨੇ ਫੰਡ ਦਿੱਤੇ ਸੀ।
ਜੀ। ਜੀ।
NRI ਭਰਾ ਹੁਣ ਤੱਕ ਪਛਤਾਈ ਜਾਂਦੇ ਆ ਜਿਨ੍ਹਾਂ ਨੇ ਹਜ਼ਾਰਾਂ ਕਰੋੜ ਰੁਪਇਆ ਭੇਜਤਾ ਇਹਨਾਂ ਨੂੰ।
ਜੀ।
ਉਹ ਕਹਿੰਦੇ ਅਸੀਂ ਤਾਂ ਯਾਰ ਗਲਤ ਬੰਦੇ ਦੀ ਸਪੋਰਟ ਕਰ ਬੈਠੇ, ਗਲਤ ਪਾਰਟੀ ਦੀ ਸਪੋਰਟ ਕਰ ਬੈਠੇ, ਸਾਨੂੰ ਕੀ ਪਤਾ ਸੀ ਕਿ ਇੰਨੇ ਵੱਡੇ ਠੱਗ, ਇੰਨੇ ਵੱਡੇ ਲੁਟੇਰੇ ਨਿਕਲਣਗੇ।
ਜੀ।
ਮੈਂ ਕਹਿੰਦਾ ਕਿ ਤੁਸੀਂ ਜ਼ਮੀਨੀ ਪੱਧਰ ਤੇ ਕਰਕੇ ਦਿਖਾਓ। ਲੋਕਾਂ ਨੇ ਉਮੀਦਾਂ ਕੰਮ ਦੀਆਂ ਰੱਖੀਆਂ ਸੀ ਨਾ, ਤਾਂ ਹੀ ਲੋਕਾਂ ਨੇ ਘਰ ਆਪਣੇ ਆਪਣੇ ਨਿੱਜੀ ਜੋ ਕਮਾਈ ਹੈ, ਆਪਣੀ ਨਿੱਜੀ ਕਮਾਈਆਂ ਦੇ ਵਿੱਚੋਂ ਲੋਕਾਂ ਨੇ ਫੰਡ ਦਿੱਤੇ ਇਹਨਾਂ ਨੂੰ।
ਜੀ। ਜੀ।
ਆਪਣੇ ਆਪ ਦੇ ਧਿਆਨ ਦੇ ਵਿੱਚ ਆ, ਬਹੁਤ ਸਾਰੇ ਇਹੋ ਜਿਹੇ MLA ਆ ਜਿਨ੍ਹਾਂ ਦੇ ਆਪ ਦੇ ਪੱਲੇ ਕੁਝ ਵੀ ਨਹੀਂ ਸੀ, ਲੋਕਾਂ ਨੇ ਘਰੇ ਸੱਦ ਸੱਦ ਕੇ 20 20, 50 50 ਹਜ਼ਾਰ, ਲੱਖ ਲੱਖ ਰੁਪਈਆ ਜਿੰਨਾ ਆਪਦੀ ਪਹੁੰਚ ਸੀ ਉਹਨਾਂ ਨੂੰ ਫੰਡ ਦਿੱਤੇ ਕਿ ਤੁਸੀਂ ਪੰਜਾਬ ਵਾਸਤੇ ਕੋਈ ਚੰਗਾ ਕਰਨ ਦੀ ਖਾਤਰ ਆ ਰਹੇ ਹੋ।
ਜੀ।
ਤੇ ਫਿਰ ਹੁਣ ਫਿਰ ਇਹ ਚੀਜ਼ ਹੈ ਤਾਰਾ ਜੀ ਵੀ ਜ਼ਮੀਨੀ ਪੱਧਰ ਤੇ ਜੋ ਲੋਕਾਂ ਨੇ ਉਮੀਦਾਂ ਰੱਖਿਆ ਸੀ ਨਾ, ਉਹ ਆਮ ਆਦਮੀ ਪਾਰਟੀ ਕਰਕੇ ਦਿਖਾ ਦੇ। ਹੋ ਸਕਦਾ 2027 ਦੇ ਵਿੱਚ ਕੋਈ ਇੱਜ਼ਤ ਬਚੀ ਰਹਿ ਜੇ।
ਗਿੱਦੜਬਾਹਾ ਨੂੰ ਬੇਨਤੀ ਕਰਦੇ ਆ ਕਿ ਜਿਹੜਾ 100 ਕਰੋੜ ਰੁਪਈਆ ਆ ਗਿਆ ਤੁਹਾਡੇ ਲਈ, ਬੜੇ ਚਾਅ ਹੋਊਗਾ ਵੀ 100 ਕਰੋੜ ਸਾਡੇ ਲਈ ਆ ਗਿਆ, ਬਹੁਤ ਕੁਝ ਬਣੂਗਾ। 100 ਕਰੋੜ, ਪਹਿਲਾਂ ਤਾਂ ਇਹ ਪੁੱਛੋ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਵੋਟਾਂ ਲੈਣ ਆਉਣਗੇ। ਮਾਨ ਸਾਹਿਬ ਨੇ ਕਿਹਾ ਸੀ ਪੁੱਛਿਆ ਕਰੋ ਇਹ ਸਵਾਲ ਜਦੋਂ ਘਰਾਂ ਦੇ ਵਿੱਚ ਤੁਹਾਡੇ ਵੋਟ, ਜਿਹੜਾ 100 ਕਰੋੜ ਆਇਆ ਤੇ ਪਹਿਲਾਂ ਪੁੱਛੋ ਵੀ ਉਹ ਕਿੱਥੇ ਆ, ਲਿਆਓ ਸਾਨੂੰ ਦਿਓ। ਤੇ ਫਿਰ ਆਇਆ ਤਾਂ ਆਇਆ ਕਿੱਥੋਂ ਆਇਆ? 100 ਕਰੋੜ ਜੇ ਗਿੱਦੜਬਾਹਾ ਜਿਮਨੀ ਚੋਣ ਤੇ ਆ ਸਕਦਾ, ਚਾਰ ਜਿਮਨੀ ਚੋਣ ਆ ਜਾਣਗੇ ਪੰਜਾਬ ਦੇ ਵਿੱਚ, ਫਿਰ ਤਾਂ 400 ਕਰੋੜ ਰੁਪਈਆ ਬਣ ਗਿਆ। ਇਹ 400 ਕਰੋੜ ਰੁਪਈਆ ਕੋਈ ਆਮ ਆਦਮੀ ਪਾਰਟੀ ਆਪਦੀ ਜੇਬ ਚੋਂ ਨਹੀਂ ਦੇ ਰਹੀ, ਕੋਈ ਦਿੱਲੀ ਤੋਂ ਨਹੀਂ ਆਇਆ, ਇਹ ਤੁਹਾਡੇ ਪੰਜਾਬ ਦਾ ਪੈਸਾ, ਤੁਹਾਡਾ ਇੱਕ ਇੱਕ ਦਿੱਤਾ ਹੋਇਆ ਟੈਕਸ। ਜੇ ਮਾਨ ਸਾਹਿਬ ਗੱਲਾਂ ਕਰਦੀ, ਸੀਖਾਂ ਦੀ ਡੱਬੀ ਤੇ ਵੀ ਟੈਕਸ ਆ, ਤੇ ਜਦੋਂ ਤੜਕੇ ਉੱਠਦੇ ਆਪਾਂ ਚਾਹ ਕਰਦੇ ਆ, ਉਹ ਡੱਬੀ ਤੇ ਵੀ ਟੈਕਸ ਆ। ਤੁਹਾਡੇ ਟੈਕਸ ਦਾ ਪੈਸਾ, ਤੁਹਾਡਾ ਇੱਕ ਇੱਕ ਪੈਸਾ ਇਹ ਜਿਹੜਾ ਜਿਮਨੀ ਚੋਣ ਤੇ ਮਾਨ ਸਰਕਾਰ ਲਾ ਰਹੀ ਹੈ, ਇਹ ਸਿਰਫ ਆਪਣੀ ਇੱਕ ਜਿੱਤ ਦੀ ਖਾਤਰ ਲਾ ਰਹੀ ਹੈ ਕਿ ਅਸੀਂ ਹਾਰਨੇ ਨਹੀਂ ਚਾਹੀਦੇ। ਪਹਿਲਾਂ 92 ਸੀ ਅਸੀਂ, ਹੁਣ 96 ਆ, ਇਤਿਹਾਸ ਰਚਨਾ। ਪਰ ਇਹ ਵੋਟਾਂ ਪਾਉਣ ਵਾਲੇ ਤੁਸੀਂ ਵੇਖਣਾ ਕਿ ਅਸੀਂ ਵੋਟ ਕਿਹਨੂੰ ਪਾਉਣੀ ਆ, ਸਵਾਲ ਕਿਵੇਂ ਕਰਨੇ ਆ। ਘਰਾਂ ਦੇ ਵਿੱਚ ਆਉਣਗੇ, ਸਵਾਲ ਕਰੋ, ਤੁਹਾਡਾ ਪੈਸਾ, ਚਿਪਣਾ ਨਹੀਂ, ਡਰਨਾ ਨਹੀਂ।